ਗੁੱਡ ਮਾਰਨਿੰਗ ਜੀ ਸਾਰੇ ਵੀਰਾਂ ਨੂੰ। ਹੋਰ ਕੀ ਬਣਦਾ ਕਰਦਾ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ? ਘਰ ਪਰਿਵਾਰ ਠੀਕ ਹੈ? ਕਬੂਤਰ ਕਬਾਤਰ ਸੈੱਟ ਹੈ? ਲਓ ਬਾਈ, ਚੱਲਦੇ ਆ ਬਾਜੀ ਨੂੰ ਲੈ ਕੇ ਕਬੂਤਰ, ਠੀਕ ਹੈ ਕਿ ਨਹੀਂ? ਤੇ ਆਏ ਨੇ ਤਾਂ ਯਾਰ ਪਾਣੀ ਨਹੀਂ ਖਿੱਚਿਆ ਵੀ ਰਾਤ ਦਾ। ਤੁਸੀਂ ਐਂ ਦੇਖੋ ਵੀ ਟਾਈਮ ਹੋ ਗਿਆ 5:45 ਤੇ 7-8 ਵਜੇ ਦਾ ਪਾਣੀ ਲੱਗਿਆ ਤੇ ਹਜੇ ਤੱਕ ਰੱਖੀ ਬੈਠੀ ਹੈ। ਆ ਇੱਧਰਲੀ ਪਾਣੀ ਪੂਣੀ ਖਿੱਚ ਗਈ ਸੀਗੀ ਕਬੂਤਰੀ, ਆਪਾਂ ਆਪਣੀ ਮਾਰਦੇ 11 ਕੁ ਵਜੇ। ਤੇ ਪਰ ਇੱਕ ਚਾਰ ਵੀ ਵਾਲੀ ਬੈਠੀ ਇੱਧਰ ਵੀ ਮਾਰ ਗਈ ਸੀ, ਇੱਕ ਮਾਰੀ ਹੈ, ਬਾਹਲੀਆਂ ਨਹੀਂ ਮਾਰੀਆਂ, ਮਤਲਬ ਵੀ ਇੱਕ ਵਾਰੀ ਇੱਕ ਨਾਲ ਤਾਂ ਆਪਾਂ ਨੂੰ ਫਰਕ ਨਹੀਂ ਪੈਂਦਾ ਐਡਾ ਕੋਈ। ਪਹਿਲਾਂ ਪੰਜ ਪੰਜ ਮਾਰ ਜਾਂਦੇ ਸੀਗੇ, ਐ ਤਾਂ ਮਾਰੀ ਇੱਕ ਆ ਫਿਰ ਵੀ। ਤੇ ਇਹਨੇ ਪਹਿਲਾਂ ਹੀ ਮਾਰ ਗਈ ਸੀ ਤਾਂ ਟਾਈਮ ਨਾਲ ਹੀ ਦੋ ਤਿੰਨ ਕੁ ਪੋਲੀਆਂ ਪੋਲੀਆਂ ਆਹ ਦੇਖੋ ਪੰਗਾਂ ਹੀ ਆ, ਤੇ ਪਾਣੀ ਵੀ ਨਹੀਂ ਖਿੱਚਿਆ ਉੱਤੋਂ ਇਹਨੇ। ਤਾਂ ਕਰਕੇ ਮੇਰਾ ਇਹਨੂੰ ਮੈਂ ਵੀ ਕੈਂਸਲ ਕਰ ਦਿੰਦੇ ਆ, ਬਗਲਾਂ ਵਾਲੀ ਲੈ ਚੱਲਦੇ ਆ ਆਪਾਂ। ਇਹ ਕਬੂਤਰੀ ਹੈ, ਠੀਕ ਹੈ, ਜਿਹੜੀ ਸਿਲੈਕਟ ਕੀਤੀ ਹੈ ਹਰੀ ਗੁਲਾਬੀ ਬਗਲ ਵਾਲੀ, ਬਾਹਲੀ ਜ਼ਿਆਦਾ ਕਰਦੀ ਹੈ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਉੱਥੇ ਆ ਕੇ ਦੇਖਦੇ ਕੀ ਬਣਦਾ ਹੈਗਾ। ਚੱਲ ਪਏ ਆ। ਆ ਬਾਹਰ ਯਾਰ ਅੰਦਰੋਂ ਤੋਂ ਹੀ ਭੇੜ ਦੀ, ਬਾਹਰੋਂ ਲੌਕ ਪਾ ਦਿਆਂਗੇ। ਇਹ ਚੱਲਦੇ ਆ ਜੀ ਪਿੰਡ-ਬਾਹੋ ਯਾਤਰੀ ਹੈ ਨਾ। ਪਹਿਲਾਂ ਰੈਸੀ ਕਰਾਈ ਵਾਲੇ, ਜੇ ਦੋਵੇਂ ਸੈੱਟ ਹੁੰਦੇ ਤਾਂ ਆਪਾਂ ਦੋਵੇਂ ਛੱਡ ਲੈਂਦੇ। ਹੁਣ ਫਿਰ ਤੁਹਾਨੂੰ ਪਤਾ ਹਨਾ, ਮੈਂ ਕਿਹਾ ਇੱਕ ਛੱਡ ਲੈਂਦੇ ਆ ਵੀ ਕੀ ਫਾਇਦਾ ਕਿ ਨਹੀਂ ਬਈ। ਲਓ ਜੀ, ਪਹੁੰਚ ਗਏ ਬਾਜੀ ਵਾਲੇ ਪਿੰਡ, ਠੀਕ ਹੈ ਕਿ ਨਹੀਂ? ਕਬੂਤਰ ਹੋ ਗਿਆ 80 90 ਮੇਰੇ ਹਿਸਾਬ ਨਾਲ, ਬਾਕੀ ਦੱਸਦੇ ਆ ਕੀ ਸੀਨ ਆ, ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਅੱਜ ਵੀ ਰੰਗ ਮਿਲ ਗਿਆ, ਮੰਨ ਕੇ ਚੱਲ ਭਿੜ ਗਿਆ ਹਨਾ, ਰੰਗ ਭਰਨਾ ਪਊ ਕਬੂਤਰੀ ਦਾ ਅੱਜ ਵੀ।
ਭਿੜ ਗਿਆ ਰੰਗ ਚੇਂਜ ਕਰ।
ਘਸਾ ਕੇ ਵੇਖ ਲੈ ਵੀ ਲੱਗਦਾ।
ਉਹ ਲੱਗੂਗਾ।
ਲੜ।
ਉਹ ਲਾ ਦੇ।
ਉਹ ਤਾਂ ਗੱਲ ਆ।
ਇਹ ਉੱਡ ਜਾ, ਕਿਰਨ ਹੈਗਾ।
ਪਾਣੀ ਤੋਂ ਬਿਨਾਂ ਤਾਂ
ਥੋੜਾ ਹੋਰ ਤੱਕ ਤਾਂ ਚੱਕਣਾ ਫਿਰ, ਹੱਥ ਪਰੇ ਕਰ।
ਰੰਗ ਭਿੜ ਗਿਆ ਬਈ ਯਾਰ।
ਤੂੰ ਕਰ ਤੂੰ ਦਿਖਾਊਗੀ ਕਿ ਨਹੀਂ?
ਕਿਹਦਾ?
ਹੈਂ, ਕੋਈ ਨਾ, ਇੰਨੀ ਤਾਂ ਹੈ ਨਹੀਂ।
ਨਾ ਦਿਖਾਓ, ਐਡੀ ਤਾਂ ਹੀ ਨਹੀਂ ਬੰਦ ਰਹਿਣ ਵਾਲੀ ਇਹ।
ਹੁਣ ਜਦੋਂ ਕੱਟਣੀ ਹੋਈ ਕੱਟ ਦੇ ਯਾਰ, ਸਾਡੀ ਕਿਉਂ ਉਹ ਕੀਤਾ ਉਹਨੂੰ ਖੇਚਲ ਕੀਤਾ, ਸਹੀ ਗੱਲ ਹੈ।
ਜਦੋਂ ਜੀ ਕਰੇ ਕੱਟ ਦਿਓ।
ਜਿੱਥੇ ਇੰਨੇ ਹਾਰ ਕੇ ਤੇ
ਤਾਰੀ ਕਿਉਂ ਰੰਗ? ਮੈਂ ਕਹਿੰਦਾ ਆਪਾਂ ਹੀ ਲੈ ਕੇ
ਬਾਕੀ ਬਾਈ ਹੈਗਾ ਆਪਣਾ ਯਾਰ, ਆਹ ਵੀ ਕੱਟਣ ਦਾ ਦਿੰਦਾ ਨਹੀਂ।
ਯਾਰ ਸਿਉਂਆਂ ਵਾਲੇ।
ਹਾਂ, ਸੀਵੀਆਂ ਵਾਲੇ ਕੱਟਣ ਦਿੰਦੇ ਨਹੀਂਗੇ।
ਬੇਇੱਜ਼ਤੀ ਕਰੀ ਜਾਂਦੇ ਯਾਰ।
ਨਹੀਂ, ਫਿਰ ਆਪਾਂ ਇਹ ਕੱਟਣ ਦਿੰਦੇ ਨਹੀਂ ਬਈ ਇਹ, ਕਿਉਂ ਕਾਪੀ ਕੂਪੀ ਤੇ ਵਧੀਆ ਇਨਸਾਫ ਹੁੰਦਾ ਹੈ।
ਹੁਣ ਤੂੰ ਇਹ ਗੱਲ ਕਰਦਾ।
ਇਹ ਕਦੇ ਕਦੇ ਹੋ ਜਾਂਦੀ ਹੈ, ਵੱਡੇ ਵੱਡੇ ਹੋ ਜਾਂਦੀ ਫਿਰ ਕਿਹੜੀ ਗੱਲ।
ਉਹ ਬਈ ਇਹਨਾਂ ਦੀ ਗਲਤੀ ਕੋਈ ਨਹੀਂ।
ਹਾਂ, ਉਹ ਇਹਨਾਂ ਦੀ ਗਲਤੀ ਕੋਈ ਨਹੀਂ ਸੀ, ਪਰ ਕਾਪੀ ਇਨਸਾਫ ਵਧੀਆ ਕਰਦਾ ਬਾਈ ਇਹ।
ਯਾਰ ਮੰਨਣ ਕਬੂਤਰ, ਬੰਦੇ ਮੰਨਣ ਤਾਂ ਸਹੀ ਵੀ ਸਾਡਾ ਕੱਟ ਦੋ ਬਈ ਯਾਰ, ਸਾਡਾ ਬਹਿ ਗਿਆ, ਡਾੜਾ ਲਈਏ ਕਬੂਤਰ, ਹੁਣ ਕੀ ਕਰੀਏ?
ਹਾਂ, ਡਾੜਾ ਹੋਇਆ ਨਾ ਕੰਮ, ਉਡਾ ਕੇ ਲਿਆਏ ਨਾ। ਹਾਂ, ਇੱਥੇ ਬੋਲ ਤੂੰ।
ਸਿਰੇ ਦਾ ਫੁੱਦੂ ਲਾਇਆ ਬੰਦੇ ਨੇ।
ਹਾਂ।
ਬਹੁਤ ਆ, ਦਿਖਾ।
ਲੈ ਬਈ।
ਲਓ ਜੀ, ਕਰਤਾ ਤੋਤੇ ਰੰਗਾ।
ਲਓ ਜੀ।
ਇਹਦੇ ਮੋਹਰ ਕਿੱਥੇ ਲੱਗਣਾ ਇਹ ਨਹੀਂ ਪਤਾ।
ਮੋਹਰ, ਇਹ ਮੋਹਰ ਲਵਾ ਦੀ ਮੋਢੇ ਤੇ, ਤੇ ਨਾਮ ਨੂੰ ਲਿਖਾ ਦੇ। ਚੱਲ ਬਈ, ਲਵਾ ਕੇ ਮੋਹਰ ਤੇ ਛੱਡ ਦੇ। ਉਧਰ ਦਿਖਾ ਕੇ। ਚਲੋ, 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 ਚਲੋ। ਬੱਲੇ ਵਧੀਆ ਨੇ।
ਇੱਥੇ ਲੱਗ ਗਈ, ਮੋਢੇ ਤੇ ਲੱਗ ਗਈ। ਦੇਖ ਲਓ ਤਾਂ ਤੁਸੀਂ ਵੇਖੋ, ਪੂਛ ਕਾਲੀ ਹੈ ਇਹਦੀ।
ਕਿੱਧਰ ਗਿਆ? ਹਾਂ ਵੀ ਲਿਆ, ਉਰੇ ਲਿਆ। ਲੱਗੀ ਮੋਹਰ। ਸਾਈਡ ਤੇ ਖੁੱਲੇ ਥਾਂ ਹੋ ਜਾ ਮਾੜਾ ਜਿਹਾ। ਚੈੱਕ ਕਰਾ ਦੇ।
ਘੰਟਾ ਮਗਰੋਂ ਉਡਾ ਦਿਓ ਯਾਰ ਤੁਸੀਂ ਵੀ।
ਪ੍ਰੀਤ ਝੁੰਬਾ ਬਈ, ਪ੍ਰੀਤ ਝੁੰਬਾ ਰਮਨ।
ਬਾਈ ਰਣਜੀਤ ਤਿਆਣਾ।
ਪ੍ਰੀਤ ਝੁੰਬਾ।
ਖੜ ਜਾ ਓਏ, ਖੜ ਜਾ, ਖੜ ਜਾ। ਛੋੜ ਦਿਆ, ਛੋੜ ਦਿਆ ਜਾਏ। ਕੌਣ? ਮੈਂ ਤੈਨੂੰ ਕਹਿੰਦਾ ਖੜ ਜਾ, ਫੜੀ।
ਹੈਂ? ਓਕੇ। ਓਕੇ ਵੀ ਰਿਪੋਰਟ। ਚਲੋ ਲਾ ਦਾ ਲਾ ਦਾ, ਦੇਖਦੇ ਆਂ ਕੀ ਬਣਦਾ। ਨੀਵੀਂ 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 ਫਿਰਦੀ ਕਬੂਤਰੀ ਦਾ ਧੀ ਨੇ ਦੀ, ਔਖੀ ਜਿਹੀ ਹੁੰਦੀ। ਉਹ ਆਉਂਦੀ, ਪਾਣੀ ਵੱਧ ਦੇਦਾ ਅੱਜ।
ਪਾਣੀ ਪਿਆ ਕੀ ਆ?
ਨਹੀਂ, ਉਹ ਕੱਢੀ ਜਾਂਦੀ ਸੀ ਨਾ। ਆਹ ਆਉਂਦੀ, ਨੀਵੀਂ ਨੀਵੀਂ ਆਉਂਦੀ ਸੀ। ਚਲੋ ਕੋਈ ਨਾ, ਬੋਤਲ ਵੀ ਦੂਜੀ ਲਿਆਂਦੀ, ਬੋਤਲ ਵੀ ਬਦਲ ਕੇ ਵੇਖ ਲਈਏ। ਮੈਂ ਕਿਹਾ ਪਿੰਕ ਲਿਆਂਦੀ ਐ, ਗਰਲਿਸ਼ ਲਿਆਂਦੀ ਐ ਬੋਤਲ ਵੀ ਅੱਜ। ਫਿਰ ਕਬੂਤਰੀ ਸੀਗੀ ਨਾ, ਕਬੂਤਰਾਂ ਵਾਸਤੇ ਬੰਦਿਆਂ ਵਾਲੀ ਬੋਤਲ, ਕਬੂਤਰਾਂ ਵਾਸਤੇ ਗਰਲਿਸ਼ ਬੋਤਲ।
ਅੱਡੋ ਅੱਡ ਚਾਹੀਦੀ ਹੈ ਨਾ।
ਅੱਡੋ ਅੱਡ ਚਾਹੀਦਾ ਸਾਡਾ, ਸਮਝਦੇ ਹੋ ਤੁਸੀਂ ਆਫਟਰ ਆਲ। ਬਾਈ ਕਬੂਤਰ ਕਿੰਨੇ ਉੱਡ ਗਏ ਬਾਈ, ਕੀ ਅੰਦਾਜ਼ਾ ਹੈ?
ਬਾਈ ਅਸੀਂ ਕਿਹੜਾ ਕਾਪੀ
ਓ ਜਾ।
ਇਹ ਨਾ ਬੋਲੂ ਹੁਣ।
ਓ ਜਾ ਯਾਰ। ਓਏ ਮੈਂ ਵੈਸੇ ਹੀ ਪੁੱਛਿਆ ਸੀ।
ਕਦੇ ਨਹੀਂ ਬੋਲਦਾ, ਮੈਂ ਇੰਨੇ ਉੱਡੇ ਆ ਜਾਂ ਇੰਨੇ ਆ, ਮੈਂ ਕਿਤੇ ਕਰੇ।
90 ਹੈਗੇ ਆ ਨਾ ਕਿ 100? 90, 100 ਕਬੂਤਰ ਹੈਗੇ ਆ ਬਈ। ਲੱਗ ਗਏ ਓਲੇ, ਠੀਕ ਆ ਕਿ ਨਹੀਂ? ਲਓ ਜੀ, ਤੇ ਚੱਲ ਪਏ ਆਪਾਂ ਤਾਂ ਘਰ ਨੂੰ ਬਈ, ਠੀਕ ਹੈ। ਆ ਮੇਰੀ ਰਾਇ ਸੀ ਯਾਰ, ਜਿਹੜੇ ਚਲੋ ਘਰੇ ਆ ਕੇ ਵੀ ਉਡਾ ਲਏ ਕਬੂਤਰ ਜਿਹੜੇ ਉਡਾਉਣ ਵਾਲੇ ਆ ਕਿ ਨਹੀਂ, ਤਾਂ ਕਰਕੇ। ਤੇ ਸੱਚ ਬਾਬੇ, ਉਹ ਕਬੂਤਰੀ ਲਿਆ ਵੀ ਆਪਣੀ ਕੱਲ੍ਹ ਵਾਲੀ, ਉਹ ਵੀ ਤੁਹਾਨੂੰ ਦੱਸਦਾ ਮੈਂ ਗਾਂਹ ਰੁਕ ਕੇ। ਓ ਭਾਈ, ਸਰਪ੍ਰਾਈਜ਼ ਹੋ ਗਿਆ, ਸਰਪ੍ਰਾਈਜ਼। ਕਬੂਤਰੀ ਬੈਠ ਗਈ, ਪਾਣੀ ਰੋਕ ਕੇ ਬਈ ਕਬੂਤਰੀ ਯਾਰ। ਮੈਨੂੰ ਤਾਂ ਐ ਸੀਗਾ ਚੱਲ ਪਾਣੀ ਖਿੱਚ ਜਾਂਦੀ ਤਾਂ ਕੋਈ 12 ਕੁ ਵਜੇ ਤੱਕ ਉੱਡ ਜਾਂਦੀ, 12:30 ਤੱਕ ਹਨਾ। ਆਹ ਤਾਂ ਜਮਾਂ ਧੱਕਾ ਕਰ ਗਈ ਹਨਾ। ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਤੁਹਾਨੂੰ ਹੀ ਪਤਾ 7:30 ਹੋਇਆ ਨਾ ਬਈ, ਤੇ ਵੀ 7:30 ਵਜੇ ਕਿਹੜਾ ਕਬੂਤਰ ਬਹਿੰਦਾ ਹੈ? ਪਾਣੀ ਰੋਕ ਕੇ ਤੇ ਕਬੂਤਰੀ ਡਿੱਗ ਪਈ ਉੱਥੇ, ਮੈਨੂੰ ਲੱਗਦਾ ਕਿਤੇ ਕਹਿੰਦੇ ਬਹਿ ਬੂ ਗਈ। ਮੈਂ ਚੱਲ ਬਹਿ ਗਈ ਤਾਂ ਬਹਿ ਗਈ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਵਾਪਸੀ ਚੱਲ ਪਿਆ ਮੈਂ। ਮੈਂ ਦਮਣੀ ਨੂੰ ਕਿਹਾ, ਮੈਂ ਕਿਹਾ ਆਇਆ ਤੂੰ ਵੀ, ਚੱਲਦੇ ਆ ਬਸ ਘਰੇ ਚੱਲਦੇ ਆ, ਬੈਠੀ ਰਹਿਣ ਦੇ। ਮੈਂ ਨਾ ਤਾਂ ਫੜੀ ਜਾਵੇ, ਹੁਣ ਤੁਹਾਨੂੰ ਹੀ ਪਤਾ ਹੈ, ਪਾਣੀ ਪੂਣੀ ਗਲੱਚ ਤੋਂ ਬਾਅਦ ਉੱਡ ਜਾਣਾ ਇਹਨੇ, ਮੈਨੂੰ ਪਤਾ, ਤੇ ਉਸ ਤੋਂ ਬਾਅਦ ਉੱਡਣਾ ਵੀ ਹਲੇ ਕਬੂਤਰੀ ਨੇ 12-1 ਵਜੇ ਤੱਕ। ਚਲੋ ਕੁਛ ਨਹੀਂ ਹੁੰਦਾ, ਪਰ ਆਪਣੇ ਨਾਲ ਪਹਿਲੇ ਵੀ ਇਹੋ ਜਿਹਾ ਮੂਵਮੈਂਟ ਹੋਇਆ ਬਾਬਿਓ, ਹਨਾ। ਸਾਲਾ ਫਨੀ ਜਿਹਾ ਕੰਮ ਹੋ ਗਿਆ ਤਾਂ ਜਮਾਂ। ਉਹ ਬੈਠੀ ਸਾਹਮਣੇ ਟਾਈਮ ਨਾਲ ਹੀ। ਸਾਰੀਆਂ ਬਾਜ਼ੀਆਂ ਤੋਂ ਐਨ ਸਿਰਾ ਲਾਤੀ ਆ ਕਬੂਤਰੀ ਨੇ। ਚਲੋ ਕੋਈ ਗੱਲ ਨਹੀਂ। ਇੰਨਾ ਯਾਰ ਹੁਣ ਐਂ ਕਹਿੰਦਾਂਗੇ ਪਾਣੀ ਰੱਖ ਕੇ ਬੈਠੀ ਐ, ਜੇ ਪਾਣੀ ਖਿੱਚ ਜਾਂਦੀ ਸਿਰੇ ਫਿਰ ਵੀ ਨਹੀਂ ਜਾਂਦੀ ਸੀ, ਗੱਲ ਮੁੱਕੀ ਰਾਤ ਗਈ, ਠੀਕ ਹੈ ਕਿ ਨਹੀਂ? ਫਿਰ 12-1 ਵਜੇ ਬਹਿ ਜਾਂਦੀ, ਬਸ ਆਹ ਰੌਲਾ ਹੈ, ਜੇ ਪਾਣੀ ਖਿੱਚ ਲੈਂਦੀ ਤਾਂ। ਚਲੋ ਕੋਈ ਨਾ, ਇਸ ਤਾਂ ਹੋ ਗਏ ਟਾਈਮ ਨਾਲ ਫ੍ਰੀ। ਹੁਣ ਇਹਨੇ ਉੱਡਣਾ ਹੈ, ਉੱਡ ਉੱਡ ਬੈਠੀ ਹੋਊਗੀ ਬਸ ਸਾਰਾ ਦਿਨ ਇੱਥੇ, ਨਾਲ ਕੋਈ ਚਾਰ ਪੰਜ ਹੋਰ ਵੀ ਖਰਾਬ ਕਰੂਗੀ ਇਹ। ਖਰਾ ਐ ਨਹੀਂ ਪਤਾ, ਮਾੜਾ ਮੋਟਾ ਸੈੱਟ ਵੈਟ ਹੋ ਗਈ ਤਾਂ ਉੱਡ ਹੀ ਪਵੇ ਉਸ ਤੋਂ ਬਾਅਦ।
ਸ਼ਰਤਾਂ ਲਾਈ ਜਾਂਦਾ।
ਹੈਂ?
ਇਹ ਮੈਨੂੰ ਹਲੇ ਵੀ ਸ਼ਰਤਾਂ ਲਾਈ ਜਾਂਦਾ।
ਆਇਆ।
ਇਹ ਕਹਿੰਦਾ ਹੁਣ ਉੱਡੂ, ਕਹਿੰਦਾ ਥੱਲੇ ਡਿੱਗੂ, ਕਹਿੰਦਾ ਗਲੀ 'ਚ ਹੁਣ ਕਹਿੰਦਾ ਉੱਡ ਕੇ।
ਠੀਕ ਗਲੀ
ਹਾਂ, ਪੁੱਛ ਪੁੱਛ ਇਹਨੂੰ।
ਡਿੱਗੂ ਹੀ ਮੈਂ, ਹੋਰ ਕੀ ਹੋਇਆ?
ਨਹੀਂ, ਪਾਣੀ ਪੂਣੀ ਕੱਢ ਕੇ ਤੇ ਉਦੋਂ ਬਾਅਦ ਡਿੱਗ ਪੂਗੀ ਮੰਨ ਕੇ ਚੱਲ।
ਡਿੱਗੂ ਹੀ ਮੈਂ 12 ਵਜੇ ਨੂੰ।
ਉੱਡ ਤਾਂ ਜਾਊ ਪਰ ਓਨਾ ਨਹੀਂ ਉੱਡਦੀ ਇਹ, ਮੈਨੂੰ ਪਤਾ ਇਹਦਾ। ਬਸ ਖਤਮ ਹੈ ਕਹਾਣੀ।
ਫੜ ਲੈ ਕਬੂਤਰੀ ਆਪਣੀ।
ਇਹ ਫੜ ਲਈ, ਨਸਲ ਨੁਸਲ ਵਾਸਤੇ ਰੋਕਾਂਗੇ ਆਪਾਂ ਕਬੂਤਰੀ ਆਪਾਂ।
ਇਹ ਫੜ ਤੂੰ, ਜੇ ਲੈਣੀ ਆ ਲੈ ਲਈ, ਤੇਰੇ ਵਾਸਤੇ 20,000 ਦੀ
ਤੈਨੂੰ ਗਿਫਟ ਕਰਾਂਗੇ ਆਹ।
ਹੈ ਗਿਫਟ ਠੀਕ।
ਤੈਨੂੰ ਗਿਫਟ ਕਰਾਂਗੇ।
ਸਨਮਾਨ ਲੈ।
ਚੱਲ ਠੀਕ ਆ ਫਿਰ, ਚੱਲੇ ਆ ਇਸ ਤਾਂ। ਪਹੁੰਚ ਗਏ ਘਰੇ ਤੇ ਮੈਂ ਕਿਹਾ ਚਲੋ ਟਾਈਮ ਨਾਲ ਹੀ ਆ ਗਏ ਤੇ ਘਰ ਵਾਲੇ ਕਬੂਤਰ ਛੱਡ ਲਗੇ, ਠੀਕ ਨਹੀਂ? ਉੱਥੇ ਤਾਂ ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ ਹਨਾ। ਉਹ ਤੁਹਾਨੂੰ ਸਾਰੀ ਗੱਲ ਮੈਂ ਹੁਣੇ ਕਲੀਅਰ ਕਰ ਦਿੰਦਾ, ਗੱਲ ਮੁੱਕੀ ਰਾਂਦ ਗਈ, ਠੀਕ ਹੈ। ਛੱਡਣ ਤੋਂ 20 ਮਿੰਟ ਬੈਠਣ ਦਾ ਬਾਅਦ ਤਾਂ ਤੁਹਾਨੂੰ ਵੀ ਪਤਾ ਕੀ ਕਾਰਨ ਆ ਹਨਾ। ਕਬੂਤਰੀ ਮੰਨ ਕੇ ਚੱਲ ਪਾਣੀ ਨਹੀਂ ਤੋਰਿਆ ਕਬੂਤਰੀ ਨੇ, ਪਾਣੀ ਰੱਖ ਕੇ ਬਹਿ ਗਈ ਹਨਾ। ਜੇ ਪਾਣੀ ਤੋਰ ਲੈਂਦੀ ਤਾਂ ਉਹਦਾ ਟਾਈਮ ਸੀ 12, 12:30 ਬਸ।
ਸਿਰੇ ਫਿਰ ਵੀ ਜਾਂਦੇ ਨੇ।
ਹਾਂ, ਇੱਕ ਸਿਰੇ ਫਿਰ ਵੀ ਨਹੀਂ ਜਾਂਦੀ ਸੀ ਆਪਣੀ ਕਬੂਤਰੀ, ਪਰ ਇੰਨਾ ਹੋਇਆ ਚੱਲ ਹੁਣ ਟਾਈਮ ਨਾਲ ਹੀ ਬਹਾਨਾ ਜਿਹਾ ਮਿਲ ਗਿਆ ਵੀ ਪਾਣੀ ਰੱਖ ਕੇ ਬਹਿ ਗਈ ਉੱਥੇ ਹਨਾ। ਪਾਣੀ ਵੱਧ ਦਿੱਤਾ ਗਿਆ ਖੈਰ, ਤੜਕੇ ਔਖੀ ਹੋਈ ਕਬੂਤਰੀ, ਪਾਣੀ ਕੱਢਿਆ ਵੀ ਤੇ ਕਬੂਤਰੀ ਲਿੜਦੀ ਲਿੜਦੀ ਗਈ ਹੈ ਭੈਣ ਨੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਸਾਂਭੀ ਸੀ ਤਾਂ ਘਰੇ ਹੀ ਓਲਾ ਮਾਰ ਦਿੰਦੇ ਆ ਪਾਣੀ ਦੇ ਕੇ ਇਹਨੂੰ, ਗਾਂਹ ਦੇਖ ਲਾਂ ਕਿਤੇ ਜੇ ਕੋਈ ਬਾਜੀ ਬਣ ਗਈ ਤਾਂ। 30 ml ਪਾ ਲਾ। ਲਓ ਜੀ, ਘਰੇ ਕਬੂਤਰ ਡਾਲ ਕੇ ਉਹਨੇ ਇੱਕ ਤਾਂ ਨਵਿਆਂ ਚੋਂ ਗੁਲਾਬੀ ਟੌਰੀ ਵਾਲਾ। ਹਾਂ ਭਾਂਜਾ, ਕਿਵੇਂ ਹੈ? ਹੋਰ ਦੱਸ ਫਿਰ ਕੀ ਬਣਦਾ?
Good morning sir.
Good morning. ਤੂੰ ਤੜਕੋ ਤੜਕੀ ਗੱਲਾਂ ਦਾ ਸਵਾਦ ਲੈਣ ਆਇਆ ਕੋਈ ਨਾ ਕੋਈ, ਹੁਣ ਤੂੰ ਪੁੱਛੇਗਾ ਮੈਨੂੰ ਪਤਾ। ਮੈਂ ਨਹੀਂ ਪੁੱਛਦਾ ਵਾ, ਪੁੱਛੀ ਨਾ ਮੈਨੂੰ ਐ ਫਿਰ ਭਾਵੁਕ ਹੋ ਜਾਂਦਾ ਤੇ ਮੈਨੂੰ ਕੋਈ ਗੱਲ ਪੁੱਛਦਾ ਤੂੰ।
ਨਹੀਂ ਨਹੀਂ, ਮੈਂ ਨਹੀਂ ਪੁੱਛਦਾ ਕੁਛ ਯਾਰ।
ਲਓ ਜੀ, ਇੱਕ ਇਹ ਛੱਡ ਦੇ ਰੱਤਾ ਗੁਲਾਬੀ ਬਗਲ ਵਾਲਾ, ਇੱਕ ਫੂੰਜੇ ਟੂਸੇ ਵਾਲਾ ਵੀ ਛੱਡਤਾ ਬਈ, ਠੀਕ ਹੈ। ਇੱਕ ਟੌਰੀ ਵਾਲਾ ਛੱਡਤਾ, ਇੱਕ ਇਹ ਛੱਡ ਦੇ ਸੱਜੀ ਗੁਲਾਬੀ ਬਗਲ ਵਾਲਾ ਬਈ ਨਵਿਆਂ ਚੋਂ, ਜਿਹੜਾ 3 ਦਿਨਾਂ ਤੋਂ ਘਰੇ ਆਇਆ ਸੀਗਾ। ਤੇ ਇਹ ਆਇਆ ਕਿੱਦਣ ਸੀਗਾ ਯਾਰ ਇਹ ਕਬੂਤਰ, ਕੱਲ੍ਹ ਕਿ ਪਰਸੋਂ? ਚਲੋ ਛੱਡ ਦਿੰਦੇ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਇਆ ਹੋਵੇ ਜਾਣ ਦਿਓ। ਕਿ ਛੱਡ ਦਈਏ ਹਰੇ ਟੂਸੇ ਵਾਲਾ, ਖੱਬੇ ਹਰੇ ਟੂਸੇ ਵਾਲਾ। ਤੇ ਹੋਰ ਦੇਖੀਏ, ਇੱਕ ਇਹ ਛੱਡ ਦੇ ਜੀ ਕੰਡ ਕਾਂਤ ਵਾਲਾ, ਗੁਲਾਬੀ ਕੰਡ ਹਰੀ ਕਾਂਤ। ਚੱਲ ਸ਼ੇਰਾ ਚੱਲ ਚੱਲ ਚੱਲ। ਤੇ ਹੁਣ ਇੱਧਰੋਂ ਕਬੂਤਰੀਆਂ ਛੱਡੀ ਜਾਂਦੇ ਆ, ਲਗਭਗ ਦੋ ਛੱਡਤੀਆਂ, ਇੱਕ ਕਾਂਤਰਾਂ ਵਾਲੀ ਛੱਡਤੀ, ਇੱਕ ਛੱਡਤੀ ਕੱਛਾਂ ਵਾਲੀ ਤੇ ਇੱਕ ਟੂਸੇ ਫੂੰਜੇ ਵਾਲੀ ਤੇ ਟੂਸੇ ਟੋਰੇ ਵਾਲੀ ਵੀ ਛੱਡ ਦਗੇ, ਦੋਵੇਂ ਨਵੀਆਂ ਚਾਰੇ ਇੱਧਰੋਂ ਛੱਡ ਦਗੇ। ਇਹ ਵੀ ਛੱਡ ਦੇ ਜੀ ਇੱਕ ਟੂਸੇ ਟੌਰੀ ਵਾਲੀ। ਚੱਲ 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 ਚੱਲ। ਲਓ ਜੀ, ਲਾਸਟ ਕਬੂਤਰੀ ਟੂਸੇ ਫੂੰਜੇ ਵਾਲੀ ਇਹ ਛੱਡ ਦਗੇ, ਠੀਕ ਹੈ। ਮਾਰੀ ਇਹਦਾ ਵੀ ਓਲਾ। ਚੱਲ ਖੰਡ। ਲਓ ਜੀ, ਇੱਕ ਕਬੂਤਰ ਆ ਕੇ ਬੈਠ ਗਿਆ ਨਵਿਆਂ ਚੋਂ, ਗੁਲਾਬੀ ਟੌਰੀ ਵਾਲਾ ਬਈ। 8 ਵਜੇ ਛੱਡੇ ਸੀ ਤੇ 9:16 ਮਿੰਟਾਂ ਤੇ ਬਹਿ ਗਿਆ। ਨਵਿਆਂ ਚ ਇੱਕ ਹੋਰ ਆ ਕੇ ਬਹਿ ਗਿਆ ਬਈ, ਹਰੇ ਗੁਲਾਬੀ ਟੂਸੇ ਵਾਲਾ, ਠੀਕ ਹੈ। ਇਹ ਬੈਠਾ ਲਗਭਗ 9:26 ਮਿੰਟਾਂ ਤੇ। ਹਾਂਜੀ ਬਾਬਿਓ, ਤੇ ਅੱਜ ਕਬੂਤਰ ਸੈੱਟ ਹੈ ਬਈ। ਅੱਜ ਤਾਂ ਤਿੰਨ ਚਾਰ ਕਬੂਤਰ ਹੀ ਬੈਠੇ ਆ ਅੱਜ ਸਾਰੇ ਕਬੂਤਰ। ਅੱਜ ਤਾਂ ਰੱਬ 'ਚ ਵੜੇ ਜਾਂਦੇ, ਤੁਹਾਡੀ ਨਿਗਾਹ ਮਰਾਵਾਂ। ਆਏ ਤਾਂ ਐ ਲੈਣਾ ਬੰਨੀ ਫਿਰਦੇ ਤਾਂ। ਹਾਂ, ਉਹ ਦੇਖੋ ਹਨਾ, ਇੱਕ ਮਿੰਟ ਖੜ੍ਹ ਜਾਓ ਦਿਖਾਵਾਂ। ਉਹ ਜਾਂਦੇ ਸਾਰੇ ਆਸਮਾਨ ਕੀ ਉਚਾਈਆਂ ਪੇ। ਇੱਕ ਮਿੰਟ, ਜ਼ੂਮ ਨਹੀਂ ਸਹੀ ਵੱਜ ਰਿਹਾ, ਖੜ੍ਹ ਜਾ। ਟੇਕ ਪ੍ਰੀਤ ਤੇ ਜ਼ੂਮ ਮਾਰਨ ਦਿਓ ਸਾਡੇ ਵਾਲੇ ਤੇ। ਹਾਂ, ਹੁਣ ਦੇਖੋ, ਹੋ ਜਾਂਦੇ ਆ ਜਾਂਦੇ ਹੋ ਜਾਂਦੇ ਹਨਾ। ਚਲੋ ਕੋਈ ਨਾ, ਵਧੀਆ ਉੱਡਣਗੇ ਤਾਂ ਫਰਕ ਤਾਂ ਹੈਗਾ ਦਹੀਂ ਦੂਹੀਂ ਤੇ ਸਮਾਨੇ ਦਾ। ਕੁਛ ਜਿਹੜੇ ਨਵਿਆਂ ਪਾਸੇ ਵੀ ਬੈਠਿਆ, ਉਹ ਬੈਠਾ ਜਿਵੇਂ ਆਪਣਾ ਸ਼ਾਹ ਕਾ ਫੂੰਜੇ ਵਾਲਾ, ਠੀਕ ਹੈ। ਇੱਕ ਸੱਜੀ ਗੁਲਾਬੀ ਬਗਲ ਵਾਲਾ ਉਹ ਨਵਾਂ, ਉਹ ਨਿੰਮ 'ਚ ਬਹਿ ਗਿਆ। ਤੇ ਇੱਧਰ ਰੱਖੀਏ ਬਈ ਜਿਹੜੀਆਂ ਕੱਲ੍ਹ ਨੂੰ ਕਬੂਤਰੀਆਂ ਉਡਾਉਣੀਆਂ, ਬੰਦੀ ਵਾਲਾ ਕਬੂਤਰਾਂ ਨੂੰ ਬਦਾਮ ਰੱਖੇ ਪਹਿਲਾਂ ਤਾਂ। ਆਇਆ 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 ਖੰਡ।
ਆਇਆ, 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 ਆਇਆ ਪੁੱਤ, ਭੇੜ ਦੇ। ਟਾਈਮ ਹੋ ਚੁੱਕਿਆ ਬਈ ਲਗਭਗ 11 ਵੱਜ ਗਏ ਤੇ ਕਬੂਤਰ ਫਿਰਦੇ ਆ ਉੱਡੇ ਅੱਜ ਸਾਰੇ ਹੀ। ਤੇ ਅਸੀਂ ਕਬੂਤਰੀ ਲੈ ਅੱਗੇ ਜਾ ਕੇ ਹਨਾ ਬਈ ਜਿਹੜੀ ਭੱਜੀ ਸੀਗੀ, ਤੇ ਉਹ ਕਬੂਤਰੀ ਤੁਹਾਨੂੰ ਮੈਂ ਦੱਸ ਦਿੰਦਾ, ਆਪਣੇ ਪਿੰਡ ਤੋਂ ਪਿੰਡ ਹੈਗਾ ਇਧਰਲੇ ਪਾਸੇ ਨੂੰ ਮਲੋਟ ਕੰਨੀ ਨੂੰ ਹੈ, ਲਗਭਗ ਮਲੋਟ ਦੇ ਨਾਲ ਹੈ ਪਿੰਡ ਜਮਾਂ ਵੀ 15 ਕੁ ਕਿਲੋਮੀਟਰ ਹੋਣਾ ਆਪਣੇ ਪਿੰਡ ਤੋਂ ਹਨਾ, 15 ਕਿਲੋਮੀਟਰ ਭੱਜ ਗਈ ਆਪਣੀ ਕਬੂਤਰੀ। ਉਹ ਸਾਰੀ ਗੱਲਬਾਤ ਉੱਥੇ ਆ ਕੇ ਦੱਸਾਂ ਕੀ ਹਿਸਾਬ ਕਿਤਾਬ ਹੈ। ਮੈਂ ਤੇ ਦਮਣੀ ਜਾਂਦੇ, ਇੱਧਰੋਂ ਝੋੜ ਵਾਲਾ ਮੁੰਡਾ ਆਇਆ ਤੇ ਘਰੇ ਕਬੂਤਰ ਸਾਂਭੂਗਾ, ਨਿਗਾਹ ਨੂਗਾ ਰੱਖੂਗਾ ਕਬੂਤਰਾਂ ਦੀ ਉਹਨੇ। ਇਹ ਤੋਂ ਅਗਲਾ ਪਿੰਡ ਹੈ ਹਜੇ ਬਈ, ਇਹ ਵਾਲਾ ਪਿੰਡ, ਇਹ ਪਿੰਡ ਹੈ ਅਬੁਲ ਖੁਰਾਣਾ, ਕਹਿੰਦੇ ਜਿੱਥੇ ਆਪਣੀ ਕਬੂਤਰੀ ਆਈ ਹੈ। ਹੁਣ ਜਾਏ ਉਦੋਂ ਪਤਾ ਲੱਗੂ ਵੀ ਕਿਹੜੀ ਕਬੂਤਰੀ ਹੈ। ਵੱਡੀ ਉਮੀਦ ਆਪਣੀ ਖੱਬੇ ਗੁਲਾਬੀ ਟੂਸੇ ਵਾਲੀ ਹੈ। ਆ ਗਏ ਸੀ, ਘਰ ਤਾਂ ਭਾਲ ਲਿਆ ਸੀ ਤੇ ਅਬੁਲ ਖੁਰਾਣੇ ਆ ਕੇ। ਥੋੜਾ ਜਿਹਾ ਸੀਨ ਹੋਰ ਹੋ ਗਿਆ ਹਨਾ, ਉਹ ਤੁਹਾਨੂੰ ਦੱਸਦੇ ਆ ਕੀ ਗੱਲਬਾਤ ਹੈ, ਠੀਕ ਹੈ ਕਿ ਨਹੀਂ। ਘਰ ਤਾਂ ਆਹ ਸੀਗਾ ਬਾਈਆਂ ਦਾ, ਉਹ ਜਿੱਥੇ ਕੰਮ ਕੁੰਮ ਤੇ ਲੱਗੇ ਪਏ ਆ ਹਨਾ, ਕਹਿੰਦੇ ਵੀ ਘਰੇ ਜਵਾਕ ਉਡਾਉਂਦੇ ਸੀ ਕਬੂਤਰ, ਤਾਂ ਕਰਕੇ ਵੀ ਉਹ ਫਿਰ ਨਾਲ ਹੀ ਲੈ ਕੇ ਗਿਆ ਉੱਥੇ ਜਿੱਥੇ ਕੰਮ ਤੇ ਲੱਗੇ ਪਏ ਆ। ਤੇ ਹੁਣ ਉੱਥੇ ਜਾਂਦੇ ਆ, ਚੱਲਦੇ ਆ, ਚੱਲਦੇ ਆ ਭਾਈ, ਗਾਹਾਂ ਚੱਲਦੇ ਆ, ਲੈ ਕੇ ਜਾਵਾਂਗੇ ਤਾਂ ਇੰਨੀ ਵਾਟ ਹਨਾ। ਕਿਤੇ ਹੋਣਾ ਵੀ ਉਤੋਂ ਜਾਣਾ ਲੱਗ ਜੇ, ਕਿਤੇ ਉੱਥੋਂ ਵੀ ਡਾਤੀ ਹੋਵੇ। ਉਹੀ ਕੰਮ ਕਰਦਾ ਯਾਰ, ਹੁਣ ਕੀ ਆ ਕੇ ਗਾਲਾਂ ਕੱਢਣ ਨੂੰ ਜੀ ਕਰੀ ਜਾਂਦਾ। ਕੁਝ ਗਲਤੀ ਆਪਦੀ ਵੀ ਹੈ ਤੇ ਕੁਝ ਥੋੜਾ ਜਿਹਾ, ਚਲੋ ਛੱਡੋ ਯਾਰ, ਜਿਹੜਾ ਕੁਝ ਹੋਣਾ ਹੋ ਗਿਆ। ਉਹ ਚੱਕਰ ਕੀ ਹੋਇਆ ਵੀ ਇਹਨਾਂ ਨੇ ਸਵੇਰੇ ਹੀ ਫੋਨ ਕਰਤਾ ਸੀਗਾ, ਆਪਾਂ ਹੋ ਗਏ ਲੇਟ, ਠੀਕ ਹੈ ਕਿ ਨਹੀਂ, ਆਉਂਦੇ ਆਉਂਦੇ। ਪਹਿਲਾਂ ਤਾਂ ਉਹ ਘਰੇ ਕਹਿੰਦੇ ਸਾਡੇ ਜਵਾਕ ਜਵੂਕ ਪੰਗੇ ਲਈ ਜਾਂਦਾ ਸੀ, ਕਹਿੰਦਾ ਵੀ ਸਾਨੂੰ ਐਸੀ ਡਾੜ ਆ ਦੇ ਵੀ, ਠੀਕ ਹੈ ਕਿ ਨਹੀਂ। ਕਹਿੰਦਾ ਘਰੋਂ ਮੈਂ ਲੈ ਗਿਆ ਵੀ ਜਿੱਥੇ ਕਹਿੰਦਾ ਮੈਂ ਕੰਮ ਤੇ ਲੱਗਿਆ ਸੀ ਉੱਥੇ ਲੈ ਗਿਆ, ਠੀਕ ਹੈ। ਤੇ ਉੱਥੋਂ ਮੰਨ ਕੇ ਚੱਲ ਵੀ ਜਿਨ੍ਹਾਂ ਦੇ ਘਰੇ ਕੰਮ ਤੇ ਲੱਗੇ ਸੀ, ਕਹਿੰਦਾ ਵੀ ਉਹਨਾਂ ਨੇ ਉਡਾਤਾ, ਕਹਿੰਦੇ ਵੀ ਤੂੰ ਕਿਉਂ ਪਾਵ ਲੈਤਾ ਇਹਦਾ ਹਨਾ, ਅਗੇ ਛੱਡ ਦੇ ਲੈ। ਚਲੋ ਕੋਈ ਦਿੱਕਤ ਨਹੀਂ, ਚੱਲਦਾ ਵੀ ਨਹੀਂ ਯਾਰ, ਚੱਲ ਗਏ। ਚੱਲਦੇ ਆਂ ਬਈ ਘਰੇ, ਉਹੀ ਕੰਮ ਹੋ ਗਿਆ। ਜਾਂ ਤਾਂ ਫੋਨ ਹੀ ਨਾ ਕਰਦੇ ਤੇ ਜਾਂ ਫਿਰ ਰੱਖ ਲੈਂਦੇ ਹਨਾ ਕਿ ਨਹੀਂ। ਕੋਈ ਅੱਧਾ ਘੰਟੇ ਘੰਟੇ ਰੱਖੇ ਨਾਲ ਕੀ ਹੋ ਜਾਂਦਾ, ਅਗੇ ਇਸ ਤਰ੍ਹਾਂ ਛੱਡਤਾ ਕਹਿੰਦੇ ਲੈ। ਅਸੀਂ ਤੇ ਪਿੰਡ ਆ ਕੇ ਭਕਾਈ ਕਰਕੇ ਮੁੜ ਗਏ ਹੁਣ। ਲਓ ਜੀ, ਤੇ ਕਬੂਤਰ ਤਾੜ ਤੇ ਆ ਸਾਰੇ ਆਪਣੇ ਆਉਂਦਿਆਂ ਨੂੰ ਮੁੰਡੇ ਨੇ, ਦਲਜੀਤ ਨੇ ਹਨਾ, ਤੁਹਾਨੂੰ ਦੱਸਿਆ ਯਾਰ ਵਿਚਾਰਾ ਵੀ ਇਹ ਕਹਿੰਦਾ ਚੱਲ ਆਪਾਂ ਕਬੂਤਰ ਉਡਾਇਆ ਕਰਾਂਗੇ, ਮੈਂ ਫਾਇਦਾ ਹੀ ਹੈ। ਹੁਣ ਤੁਸੀਂ ਐਂ ਦੇਖ ਲਓ ਵੀ ਮੈਂ ਜਾ ਵੜਿਆ ਕਬੂਤਰੀ ਲੈਣ ਹਨਾ, ਤੇ ਮੰਨ ਕੇ ਚੱਲ ਮੇਰੇ ਜਾਣ ਤੋਂ ਬਾਅਦ ਪਹਿਲਾ ਕਬੂਤਰ ਕਿਹੜਾ ਬੈਠਾ ਹੈ?
ਤੇਰੇ ਜਾਣ ਤੋਂ ਬਾਅਦ ਪਹਿਲਾ ਕਬੂਤਰ ਬੈਠਾ ਸੀ ਆ ਕੰਡ
ਪਹਿਲਾ ਕੰਡ ਕੰਧ ਵਾਲਾ, ਇਹ ਤਾਂ ਪਹਿਲਾਂ ਹੀ ਬੈਠ ਉੱਡਿਆ ਸੀਗਾ ਇਹ। ਉਦੋਂ ਬਾਅਦ ਕਿਹੜਾ ਬੈਠਾ ਹੈ?
ਬੈਠਾ ਰੱਤਾ।
ਰੱਤਾ।
ਤਿੰਨ ਬਗਲਾਂ ਵਾਲੀ।
ਰੱਤਾ ਤੇ ਦੋਵੇਂ ਗੁਲਾਬੀ ਬਗਲਾਂ ਵਾਲੀ। ਕਿੰਨੇ ਵਜੇ ਬਹਿ ਗਏ ਸੀ ਇਹ?
ਇਹ 11:15।
ਠੀਕ ਹੈ। ਤੇ ਉਦੋਂ ਬਾਅਦ?
ਉਦੋਂ ਬਾਅਦ ਆਈ ਆ ਟੌਰੀ ਟੂਸੇ ਵਾਲੀ।
ਟੌਰੀ ਟੂਸੇ ਵਾਲੀ, ਇਹ ਕਿੰਨੇ ਵਜੇ ਆ ਗਈ ਸੀਗੀ?
ਤੇ 11:20 ਤੇ ਆਈ ਹੈ।
11:20 ਤੇ। ਉਦੋਂ ਬਾਅਦ?
ਉਦੋਂ ਬਾਅਦ
ਫੁੰਜੇ ਵਾਲੀ।
ਫੁੰਜੇ ਵਾਲੀ ਆਈ ਆ।
ਇਹ ਕਿੰਨੇ ਵਜੇ ਆ ਗਈ ਸੀ?
ਤੇ 25 ਕੁ ਤੇ ਇਹ ਆ ਗਈ ਸੀਗੀ।
25 ਕੁ ਤੇ।
ਤੇ ਉਹ 11:45 ਕਾਲੀ ਆ।
ਆਹ ਦੋਵੇਂ ਗੁਲਾਬੀ ਕਾਂਤਰਾਂ ਵਾਲੀ।
10:45।
ਮੰਨ ਕੇ ਚੱਲ 11 ਵੱਜ ਕੇ 45 ਮਿੰਟਾਂ ਤੇ, ਠੀਕ ਹੈ ਕਿ ਨਹੀਂ? ਲਓ ਬਈ, ਕਬੂਤਰ ਵਧੀਆ ਠੀਕ ਟਾਈਮ ਕਰਿਆ ਹਨਾ, ਤੇ ਕਬੂਤਰ ਜ਼ੋਰ ਵੀ ਮਾਰ ਕੇ ਆਇਆ ਅੱਜ ਖਰ, ਤੇ ਫਰਕ ਹੈ, ਕਬੂਤਰ ਅੰਦਰੋਂ ਸੈੱਟ ਹੋ ਰਹੇ ਆ। ਤੇ ਜਿਹੜੀ ਹੈ, ਤੇ ਹੁਣ ਤੁਸੀਂ ਗਾਲਾਂ ਨਾ ਕੱਢਿਓ।
ਹਜੇ ਇੱਕ ਫਿਰਦੀ।
ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਫਿਰਦੀ ਆ ਬਈ ਆਪਣੀ ਹਜੇ, ਜਿਹੜੀ ਨੂੰ ਅੱਜ ਬਾਜੀ ਛੱਡਣਾ ਸੀ, ਉਹ ਰੱਬ ਚ ਲੱਗੀ ਖੜੀ ਆ ਭੈਣ ਨੇ ਇਹਦੀ। ਉਹ ਬਈ ਜਿਹੜੀ ਬਾਹਲੀ ਸੈੱਟ ਕਰਕੇ ਛੱਡੀ ਉਹ ਡਿੱਗ ਪਈ, ਤੇ ਜਿਹੜੀ ਖਰਾਬ ਸੀਗੀ ਉਹ ਘਰੇ ਬੰਬ ਕੱਢੀ ਜਾਂਦੀ ਆ ਬਈ ਕਬੂਤਰੀ ਉੱਡਣ ਵਾਲੀ। ਆਹ ਆਹ ਜਾਂਦੀ ਆ ਕਹਿੰਦੇ, ਖੜ ਜਾ ਇੱਕ ਮਿੰਟ, ਬਸ ਕੋਈ ਚੱਕਰ ਨਹੀਂ, ਬੈਠ ਜਾਣਾ ਇਹਨੇ ਵੀ, ਖੜ ਜਾ। ਹੋ ਟੱਪ ਗਈ ਯਾਰ, ਇੱਕ ਤਾਂ ਬੜਾ ਰੋਈ ਜਾਂਦੀ ਆ। ਟੂਸੇ ਪੁੰਜ ਵਾਲੇ ਵੀ ਆ ਗਿਆ, ਪਾਸੇ ਬਹਿ ਗਿਆ ਸੀਗਾ ਤਾਂ ਆ ਆਉਂਦੀ ਮਗਰ। ਇਹੀ ਰਹੀ ਕਲੀ ਸਹੀ ਹਨਾ, ਤੇ ਇਹ ਤਾਂ ਪਾਸੇ ਬਹਿ ਗਿਆ, ਇੱਕ ਗੁਲਾਬੀ ਵਾਲਾ ਵੀ ਪਾਸੇ ਬੈਠਾ। ਤੇ ਕਰਕੇ ਸੈੱਟ ਵੈਟ ਮੁੰਡਿਆ ਕਬੂਤਰ ਹਨਾ ਆਪਾਂ ਫਿਰ। ਤੇ ਕਾਲੀ ਚੀਨੀ ਵੀ ਆ ਗਈ ਬਈ ਆਪਣੀ 2 ਵੱਜ ਕੇ 15 ਮਿੰਟਾਂ ਤੇ, ਠੀਕ ਹੈ, ਟਾਈਮ ਵੀ ਦੇਖ ਲਓ 2:15। ਤੇ ਸੱਜੀ ਗੁਲਾਬੀ ਬਗਲ ਵਾਲਾ, ਚੱਲ ਇਹਨੂੰ ਫੜਾ ਕੋਈ ਨਾ। ਕਈ ਕਬੂਤਰਾਂ ਦਾ ਜ਼ੋਰ ਲੱਗ ਗਿਆ ਅੱਜ, ਰੱਤਾ, ਕਾਂਤਰਾਂ ਵਾਲੀ, ਪਿੱਛੇ ਚੀਨੀ। ਆਏ ਹਾਏ, ਆ ਗਿਆ ਇਹ ਤਾਂ ਗੁਲਾਬੀ ਬਗਲ ਵਾਲਾ ਵੀ। ਚਲੋ ਕੋਈ ਇੱਕ ਕਬੂਤਰ ਤਾਂ ਚੱਜ ਦਾ ਸਿੱਧਾ ਹੋ ਜਾਊਗਾ, ਇਹਨੇ ਦੋ ਤਿੰਨ ਡਾਂਗਾਂ 'ਚ ਸਿੱਧਾ ਹੋ ਜਾਣਾ ਬਾਬੇ ਇਹ ਤੋਂ ਬਾਅਦ ਹਨਾ। ਤੇ ਇੱਧਰ ਬਸ ਮੁੰਡਾ ਰੱਖੀ ਜਾਂਦਾ ਬਦਾਮ। ਸੱਚ ਇੱਕ ਕਬੂਤਰ ਰਹਿ ਗਿਆ ਸੀ ਬਈ ਗੁਲਾਬੀ ਖੂੰਝ ਵਾਲਾ, ਰੱਖ ਦੇ ਗੁਲਾਬੀ ਖੂੰਝ ਵਾਲੇ ਨੂੰ ਆਪਣੇ ਨੂੰ। ਉਹ ਦੇਖੋ ਸਾਹਮਣੇ ਵਾਲਾ, ਇਹਨੂੰ ਭੁੱਲ ਗਏ ਸੀਗੇ ਵੀ ਬੈਠਾ ਬਦਾਮ ਵਾਲਾ ਕਬੂਤਰ, ਕੱਲ੍ਹ ਨੂੰ ਛੱਡਣਾ, ਇਹਨੂੰ ਰੱਖ ਦੇ ਬਦਾਮ। ਤੇ ਖੜ ਜਾ ਯਾਰ, ਉਹ ਕੁੱਟੀ ਜਾਂਦਾ ਹਰੇ ਟੂਸੇ, ਚਲ ਕੋਈ ਨਾ। ਤੇ ਉਹ ਗੱਲ ਮਾੜੀ ਲੱਗੀ ਬਈ ਆਪਾਂ ਨੂੰ ਹਨਾ ਯਾਰ, ਵੀ ਮੰਨ ਕੇ ਚੱਲ ਵੀ ਜਿਹਨੇ ਕਬੂਤਰੀ ਫੜੀ ਸੀਗੀ ਉਹ ਬੰਦੇ ਦੇ ਆਪਦੇ ਕਬੂਤਰ ਨਹੀਂ ਰੱਖੇ ਹੋਏ ਸੀਗੇ, ਪਰ ਯਾਰ ਜਾਂ ਤਾਂ ਵੀ ਭੈਣ ਨਾ ਆਉਂਦਾ ਸਾਨੂੰ ਉਹ, ਸਿੱਧੀ ਗੱਲ ਆ ਹਨਾ, ਤੂੰ ਜਦੋਂ ਗਾਲਾਂ ਕੱਢੀ ਜਾਂਦਾ ਵੀ ਜਾਂ ਤਾਂ ਸਾਨੂੰ ਫੋਨ ਹੀ ਨਾ ਕਰ ਬਈ, ਜੇ ਤੂੰ ਫੋਨ ਕੀਤਾ ਫਿਰ ਤੂੰ ਜ਼ਿੰਮੇਵਾਰੀ ਤਾਂ ਸਮਝ ਵੀ ਜੇ ਅਸੀਂ ਘੰਟਾ ਲੇਟ ਹੋ ਗਏ, 2 ਘੰਟੇ ਲੇਟ ਹੋ ਗਏ, ਵੀ ਤੂੰ ਉਹਨੂੰ ਰੱਖ ਤਾਂ ਸਕਦਾ ਨਾ, ਜਾਂ ਸਾਨੂੰ ਫੋਨ ਨਾ ਕਰ ਤੇ ਜਾਂ ਤੂੰ ਰੱਖ ਲਾ ਵੀ ਅਸੀਂ ਆ ਕੇ ਲੈ ਜਾਵਾਂਗੇ। ਜਦੋਂ ਕਹਿ ਤਾ ਵੀ ਸਾਡੀ ਕਬੂਤਰੀ ਆ ਨਾ ਬਈ, ਆਪ ਫੋਨ ਲਾਇਆ ਬੰਦੇ ਨੇ ਠੱਲ ਤੋਂ ਨੰਬਰ ਪੜ੍ਹ ਕੇ ਤੇ ਕਹਿੰਦਾ ਬਈ ਤੁਹਾਡੀ ਕਬੂਤਰੀ ਐ ਗੁਲਾਬੀ ਰੰਗ ਲੱਗਿਆ ਇੱਕ ਪਾਸੇ ਤੇ, ਮੇਰੇ ਯਾਦ ਆ ਗਈ, ਮੈਂ ਕਿਹਾ ਟੂਸੇ ਵਾਲੀ ਆਪਣੀ। ਮੈਂ ਬਈ ਤੂੰ ਰੱਖ, ਅਸੀਂ ਆਵਾਂਗੇ, ਕਬੂਤਰੀ ਉਡਾਈਂ ਨਾ ਤੇ ਅਸੀਂ ਲੈ ਕੇ ਜਾਵਾਂਗੇ ਆਪਦੀ, ਹਨਾ। ਕਹਿੰਦਾ ਕੋਈ ਨਾ ਬਈ ਆ ਜਿਓ। ਤੇ ਜਦੋਂ ਅਸੀਂ ਪਿੰਡ ਆ ਕੇ ਫੋਨ ਲਾਇਆ, ਅਖੇ ਬਈ ਮੈਂ ਤਾਂ ਉਡਾ ਤੀ, ਹਨਾ, ਵੀ ਤੂੰ ਪਹਿਲਾਂ ਕਿਉਂ ਰਿਸ਼ਤਾ ਕੀਤਾ ਸਾਨੂੰ ਕਿ ਨਹੀਂ? ਚੱਲ ਯਾਰ ਕਬੂਤਰੀ ਗਵਾਚ ਦੀ ਗਵਾਚ ਦੀ, ਅਸੀਂ ਭਕਾਈ ਕੀਤੀ ਯਾਰ, ਠੀਕ ਹੈ ਕਿ ਨਹੀਂ? ਇੰਨੀ ਵਾਰ ਗਏ ਉਹਦੇ ਪਿੱਛੇ ਧੁੱਪੇ ਮੱਚਦੇ। ਉਹ ਤਾਂ ਚੰਗਾ ਹੋਇਆ ਚੱਲ ਦਲਜੀਤ ਘਰੇ ਸੀਗਾ ਹਨਾ, ਵਿਚਾਰੇ ਨੇ ਸਾਰੇ ਕਬੂਤਰ ਜਿਵੇਂ ਜਿਵੇਂ ਆਈ ਗਏ ਤੇ ਬਈ ਲਾਹ ਲਾ ਤਾੜੀ ਗਿਆ, ਸਾਰੇ ਕਬੂਤਰ ਵਧੀਆ ਅੰਦਰ ਕਰਤੇ। ਮਰ ਗਿਆ ਯਾਰ। ਲਓ ਬਈ ਇੱਕ ਨੁਕਸਾਨ ਹੋਰ ਹੋ ਗਿਆ ਇੱਧਰ, ਤੇ ਆਪਣਾ ਇੱਕ ਬੱਚਾ ਮਰ ਗਿਆ ਬਈ। ਉਹ ਆਪਣਾ ਨਹੀਂ, ਮਤਲਬ ਆਪਾਂ ਫੜਿਆ ਸੀਗਾ, ਚਲੋ ਜਦੋਂ ਆਪਣੇ ਕੋਲੇ ਸੀ ਆਪਣਾ ਹੀ ਸੀਗਾ। ਇਹਦੇ ਬਹੁਤ ਹੀ ਜ਼ਿਆਦਾ ਮਾਤਾ ਹੋਈ ਪਈ ਸੀ ਨਾ, ਚਿਕਨ ਪੌਕਸ ਪੈਰਾਂ ਤੇ, ਮੂੰਹ ਤੇ ਫਿੰਸੀਆਂ ਹੋਈਆਂ ਪਈਆਂ ਸੀਗੀਆਂ, ਤੇ ਉਸੇ ਵਜ੍ਹਾ ਕਰਕੇ ਹੀ ਮਰ ਗਿਆ ਬਈ ਇਹ। ਚਲੋ ਕੋਈ ਨਾ ਯਾਰ, ਮੈਥੋਂ ਨਹੀਂ, ਸਿੱਧੀ ਗੱਲ ਆ ਨਾ ਵੀ ਆਪਣੇ ਤੋਂ ਟਰੀਟਮੈਂਟ ਨਹੀਂ ਹੋਇਆ ਬਈ, ਇੰਨਾ ਮੇਰੇ ਕੋਲੇ ਨਹੀਂ ਟਾਈਮ ਹੁੰਦਾ, ਆਪਾਂ ਗੱਪ ਨਹੀਂ ਮਾਰਦੇ, ਤੁਹਾਨੂੰ ਹੀ ਪਤਾ ਨਾ ਵੀ ਰੋਟੀ ਖਾਣ ਦਾ ਮੇਰੇ ਕੋਲ ਟਾਈਮ ਨਹੀਂ ਬਈ। ਲਓ ਜੀ, ਮੁੰਡਾ ਕਹਿੰਦਾ ਵੀ ਇੱਕ ਹੋਰ ਆ ਕੇ ਹੈਂ, ਕਾਲੀ ਨੋਕ ਹੈ ਯਾਰ। ਮੈਨੂੰ ਲੱਗਦਾ ਬਈ ਜਿਹੜੀ ਆਪਣੀ ਕੱਲ੍ਹ ਗੁਲਾਬੀ ਬਗਲ ਵਾਲੀ ਕਬੂਤਰੀ ਨਿਕਲੀ ਸੀਗੀ, ਸ਼ਾਇਦ ਉਹ ਆ ਗਈ। ਬਾਕੀ ਇੱਕ ਗੁਲਾਬੀ ਬਗਲ ਦੀ ਹੋਰ ਵੀ ਫਿਰਦੀ ਸੀ ਇੱਥੇ, ਉਹ ਪਿੰਡੋਂ ਆ ਹਨਾ, ਦੂਜੇ ਪਾਸਿਓਂ ਆ, ਵਿਹੜੇ ਚੋਂ ਆ ਮੁੰਡਿਆਂ ਦੀ। ਤੇ ਚਲੋ ਕੋਈ ਨਾ, ਵੀ ਆਪਣੀ ਹੋਈ ਤਾਂ ਬਾਹਲੀ ਸੋਹਣੀ ਗੱਲ ਆ ਹਨਾ, ਤੇ ਚੱਲ ਉਹਨਾਂ ਦੀ ਹੋਈ ਤਾਂ ਤਾਂ ਵੀ। ਉਹ ਦੇਖੀ ਲੈ ਗੰਦ ਪਾਤਾ ਸ਼ਾਹ ਆਖੇ ਨੇ, ਇਹਦਾ ਭੈਣਾ ਪਿਆ ਨਾਗਾਂ ਦੇ ਕੱਟੇ ਵਰਗਾ। ਤੇ ਲੈ ਉਹ ਬਹਿ ਗਿਆ ਦਰਖਤ 'ਚ। ਹਾਂਜੀ ਬਾਬਿਓ, ਤੇ ਆਪਣੀ ਕਬੂਤਰੀ ਆ ਬਈ, ਵਧੀਆ ਹੋਇਆ ਯਾਰ, ਚੰਗਾ ਹੋਇਆ ਇਹ ਵੀ ਘਰੇ ਆ ਗਈ ਹਨਾ। ਗੁਲਾਬੀ ਬਗਲ ਵਾਲੀ, ਖੱਬੇ ਪੈਰ 'ਚ ਠੱਲ ਪਾਈ ਹੈ। ਇੱਕ ਕਬੂਤਰ ਰਹਿ ਗਿਆ ਸੀ, ਉਹਨੂੰ ਵੀ ਪਾਣੀ ਪਿਆਈਏ ਬਈ ਗੁਲਾਬੀ ਬਗਲ ਨੂੰ। ਆਇਆ ਪੁੱਤ, ਆਇਆ, ਆਇਆ, ਆਇਆ। ਕੰਡ ਲੈ, ਤੂੰ ਨਹੀਂ ਪੀਣਾ, ਤੂੰ ਪਹਿਲਾਂ ਪੀ ਲਿਆ। ਆਇਆ, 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 ਆਇਆ। ਲਓ ਜੀ, ਇੱਕ ਹੋਰ ਜਾਨਵਰ ਕੈਚ ਕਰ ਲਿਆ। ਦੇਖੋ, ਕਹਿੰਦੇ ਚਿੜੀ ਦਾ ਬੱਚਾ ਮੇਰੇ ਵੀਰੋ, ਕਾਲੀ ਚਿੜੀ ਦਾ ਬੱਚਾ। ਆਇਆ ਬੇਟਾ, ਤੂੰ ਸਾਡੇ ਡਿੱਕੇ ਕਿੱਧਰ ਚੜ੍ਹ ਗਿਆ ਹੈਂ? ਖੜ੍ਹ ਜਾ ਇੱਕ ਮਿੰਟ ਬਈ, ਮੈਨੂੰ ਪਤਾ ਇਹਨਾਂ ਦਾ ਆਲ੍ਹਣਾ ਕਿੱਥੇ ਹੈ, ਮੈਨੂੰ ਪਤਾ, ਪਤਾ, ਪਤਾ ਮੈਨੂੰ ਤੁਹਾਡਾ ਆਲ੍ਹਣਾ ਕਿੱਥੇ ਹੈ, ਰੁਕ ਤਾਂ ਸਹੀ। ਨਾ, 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 ਡਰਨਾ, ਡਰਨਾ। ਆਹ ਦੇਖ ਨਵਾਂ ਕਬੂਤਰ ਹੈ, ਇਹਨੂੰ ਛੱਡਾਂਗੇ ਆਪਾਂ ਟਰੈਕਟਰ ਵਾਲੀ ਬਾਜੀ ਲੁੰਡੇ ਵਾਲੇ, ਚੰਗਾ? ਠੀਕ ਹੈ, ਇੱਕ ਮਿੰਟ ਨੂੰ ਬਾਹ ਆਵਾਂ ਮੈਂ। ਆਲ੍ਹਣਾ ਤਾਂ ਇੱਥੇ ਆ ਬਾਬੇ ਇਹਨਾਂ ਦਾ ਮੇਰੇ ਹਿਸਾਬ ਨਾਲ, ਥੱਲੇ ਕੀ ਪੈਰ ਥੱਲੇ ਦੇਤਾ ਮੈਂ। ਇੱਥੇ ਨਹੀਂ, ਇੱਥੇ ਆ, ਇੱਥੇ ਆਲ੍ਹਣਾ ਬਈ ਇਹਨਾਂ ਦਾ ਸ਼ਾਇਦ ਹਨਾ, ਮੇਬੀ ਵਿੱਚ ਹੋਰ ਵੀ ਬੱਚੇ ਹੋਣ। ਤੇ ਉਹਨੇ ਇਹਦੇ ਪੈਰ 'ਚੋਂ ਹਨਾ ਆਹ ਧਾਗੇ ਜੇ ਰਿਮੂਵ ਕਰ ਦਈਏ, ਜ਼ਿਆਦਾ ਉਲਝੇ ਪਏ ਆ, ਐਵੇਂ ਲੱਤ ਲੁੱਤ ਖਰਾਬ ਹੋ ਜੂ, ਵੱਢੀ ਜਾਊ, ਕੀ ਫਾਇਦਾ ਹਨਾ। ਤੇ ਇਹਨੂੰ ਛੱਡ ਦਈਏ ਬਈ ਇਹਦੇ ਆਲ੍ਹਣੇ 'ਚ ਹਨਾ, ਵਿੱਚ ਪਹਿਲਾਂ ਵੀ ਬੱਚੇ ਬੈਠੇ ਆ ਮੈਨੂੰ ਲੱਗਦਾ, ਬਾਹਰ ਨਾ ਆ ਜੇ ਹੁਣ ਇਹ ਬਸ। ਚੱਲ, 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 ਗਿਆ, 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 ਗਿਆ। ਓਕੇ ਹੋ ਗਈ ਰਿਪੋਰਟ ਬਾਬਿਓ, ਆਪਦੇ ਆਲ੍ਹਣੇ 'ਚ ਗਿਆ। ਤੇ ਇਹਦਾ ਮਾਂ ਤੇ ਪਿਓ ਹੋ ਫਿਰਦੇ ਬਈ ਦੋਵੇਂ। ਉਹ ਦੇਖੋ ਸਾਹਮਣੇ, ਇੱਕ ਤਾਂ ਆ ਗਈ ਭੱਜੇ ਚਿੜੀਆਂ, ਦੋਵੇਂ ਅੰਦਰ ਆ ਗਏ ਦੇਖ ਕੇ। ਤੇ ਇਹ ਦੋਵੇਂ ਕਬੂਤਰਾਂ ਨੂੰ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਲਿਆਂਦਾ ਸਮਾਨ, ਠੀਕ ਹੈ। ਇੱਕ ਤਾਂ ਆਹ ਚੀਜ਼ ਦੀ ਘਾਟ ਰੜਕਦੀ ਸੀਗੀ ਸਾਨੂੰ, ਆਹੀ ਚੀਜ਼ ਜਿਹੜੀ ਪਈ ਸੀ, ਆਹੀ ਨਹੀਂ ਗੇਮ 'ਚ ਫਾਹ ਪੈਣ ਦਿੰਦੀ ਸਾਡਾ। ਆਹ ਚੀਜ਼ ਵੀ ਲਿਆਂਦੀ, ਕੋਈ ਮਾੜਾ ਮੋਟਾ ਗਰਮੀ ਬਾਹਲੀ ਹੈ ਹਨਾ ਜੀ, ਉਹਦੇ ਅੱਖ ਨੂੰ ਸਟਿੰਗ ਸਟੁੰਗ ਲਿਆਂਦੀ, ਕੋਈ ਭੁਜੀਆ ਲਿਆਂਦਾ, ਮੈਂ ਖਾ ਪੀ ਲਵਾਂਗੇ ਬੈਠੇ। ਤੇ ਫੁੰਜੇ ਵਾਲਾ ਕਿੱਧਰ ਗਿਆ ਕਿ ਉੱਡ ਗਿਆ? ਨਿੰਮ 'ਚ ਪਿਆ ਫਿਰ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਬਦਾਮ ਰੱਖੀਏ ਬਈ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ। ਆਇਓ, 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 ਆਇਆ ਪੁੱਤ, ਆਇਆ, ਆਇਆ। ਤੇ ਇੱਕ ਉਹ ਦੂਜੇ ਨੂੰ ਰੱਖ ਦੇ। ਆਇਆ, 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 ਆਇਆ ਹਰੇ ਟੂਸੇ ਵਾਲਿਆ। ਆਪਾਂ ਤਾਂ ਕਰਤਾ ਕੰਮ ਲਿਆਉਣ ਸਾਰ ਇਹਦਾ। ਵੇਖੋ, ਮੰਨਦੇ ਹੋ ਫਿਰ? ਐਂ ਹੈ, ਚੀਜ਼ ਵਰਤਣੀ ਹੈ ਨਹੀਂ, ਖਰਾਬ ਉਦੋਂ ਪਹਿਲਾਂ ਕਰ ਦੇਣੀ ਹੁੰਦੀ ਆ ਆਪਾਂ ਲਿਆ ਕੇ। ਇੱਧਰ ਆਪਣੇ ਰੱਤੇ ਨੂੰ ਵੀ ਡੱਕਵਾਂ ਪਾਣੀ ਪਿਆ ਦਈਏ। ਆਇਓ, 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 ਆਇਓ। ਇਹ ਤਾਂ ਦੂਜੇ ਹੀ ਪੀ ਜਾਂਦੇ ਡੱਕ ਮਾਰੇ, ਇੰਨਾ ਕਿੰਨਾ ਕੁ ਪੀਣਗੇ ਯਾਰ ਇਹ, ਤੇ ਹੀ ਨਹੀਂ ਮਿਟਦੀ। ਚੱਲ ਰੱਤੇ, ਹੁਣ ਤੂੰ ਵੀ ਲਾ ਲਾ ਝੁੱਟੀ। ਓਏ ਹੋਏ ਹੋਏ ਹੋਏ, ਰੱਤਾ ਵੀ ਪੀਂਦਾ ਪੂਰਾ ਰੱਜ ਕੇ। ਬਸ ਇੱਕ ਕਬੂਤਰੀ ਦੇ ਰੰਗ ਕਰਤਾ, ਇਹਦਾ ਕਰਤਾ ਖੱਬਾ ਗੁਲਾਬੀ ਟੂਸਾ ਬਈ। ਤੇ ਇਹ ਜਿਹੜੀ ਕੱਲ੍ਹ ਖੱਬੇ ਗੁਲਾਬੀ ਟੂਸੇ ਵਾਲੀ ਭੱਜੀ ਹੈ ਨਾ, ਉਹਦੀ ਭੈਣ ਹੀ ਹੈ ਇਹ ਸਕੀ। ਤੇ ਉਹਦੇ ਅੱਖ ਨੂੰ ਯਾਦਗਾਰੀ 'ਚ ਹੀ ਆਪਾਂ ਇਹਦੇ ਵੀ ਖੱਬਾ ਗੁਲਾਬੀ ਟੂਸਾ ਹੀ ਕਰਤਾ। ਤੇ ਇੱਧਰ ਆਪਣੀ ਗੁਲਾਬੀ ਕਾਂਤਰਾਂ ਨੂੰ ਰੱਜਵਾਂ ਪਾਣੀ ਪਿਆ ਦਈਏ ਬਈ, ਹਜੇ ਹੁਣ ਪਿਆਉਣੇ ਆ। ਆਇਆ, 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 ਆਇਆ ਪੁੱਤ।
ਹਾਂ, ਚੌਥੀ ਵਾਰੀ ਪਾਣੀ ਪਿਆ ਬਾਬੇ ਨੂੰ ਹੁਣ, ਠੀਕ ਹੈ ਕਿ ਨਹੀਂ? ਇੱਕ ਇਹ ਕਬੂਤਰੀ ਦੇ ਵੀ ਰੰਗ ਲਾਤਾ, ਇਹਦੀ ਗੁਲਾਬੀ ਟੌਰੀ ਤੇ ਹਰਾ ਟੂਸਾ ਕਰਨਾ। ਲਗਭਗ ਚਾਰ ਕਬੂਤਰਾਂ ਦੇ ਰੰਗ ਲਾਏ ਸੀ, ਚਾਰਾਂ ਦੇ ਇੱਕ ਇੱਕ ਥਾਈਂ ਤਾਂ ਲਾਤਾ ਤੇ ਦੂਜੀ ਦੂਜੀ ਥਾਈਂ ਮਤਲਬ ਕੰਪਲੀਟ ਕਰਕੇ ਤੁਹਾਨੂੰ ਦਿਖਾਉਣੇ ਆ ਅਸੀਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਰੰਗ ਆਪਣੇ ਕਬੂਤਰਾਂ ਦੇ ਨਾ, ਵੀ ਕਿਹੜਾ ਕਿਹੜਾ ਲਾਇਆ ਹੈਗਾ। ਇੱਕ ਮਿੰਟ, ਆਹ ਛੱਡ ਦੇ ਮੁੰਡਾ, ਕਬੂਤਰੀ ਫੜਾ ਦੇ, ਲੈ ਕੈਮਰਾ ਫੜ ਲੈ ਕਰ। ਲਓ ਜੀ, ਇੱਕ ਤਾਂ ਇਹ ਕਬੂਤਰੀ ਹੋ ਗਈ, ਠੀਕ ਹੈ। ਇਹਦੀ ਕਰਤੀ ਖੱਬੀ ਹਰੀ ਕਾਂਤ, ਠੀਕ ਹੈ, ਖੱਬੀ ਹਰੀ ਤੇ ਸੱਜੀ ਕਰਤੀ ਗੁਲਾਬੀ। ਓਕੇ ਹੋ ਗਈ ਰਿਪੋਰਟ। ਇੱਕ ਇਹਦੇ ਰੰਗ ਲਾਇਆ, ਠੀਕ ਹੈ। ਇਹਦਾ ਕਬੂਤਰੀ ਦਾ ਕੀਤਾ ਕੱਲਾ ਓਨਲੀ ਗੁਲਾਬੀ ਟੂਸਾ ਖੱਬਾ। ਓਕੇ ਹੋ ਗਈ ਰਿਪੋਰਟ। ਬੜਾ ਭੇੜ ਦੇ ਭਾਈ।
ਬੰਦ ਕਰ ਇਹਨੂੰ।
ਲੈ, ਤੇ ਇੱਕ ਆਹ ਕਬੂਤਰੀ ਰੰਗ ਕੀਤਾ ਬਈ, ਇਹਦਾ ਕਰਤਾ ਖੱਬਾ ਹਰਾ ਟੂਸਾ ਤੇ ਗੁਲਾਬੀ ਟੌਰੀ। ਟੂਸਾ ਹੁਣ ਛੋਟਾ ਲੱਗਣ ਲੱਗ ਗਿਆ ਨਾ, ਚੱਲ ਕੋਈ ਨਾ, ਬਹੁਤ ਆ ਯਾਰ। ਇੱਕ ਇਹਦਾ ਕਰਤਾ ਰੰਗ ਤੇ ਆਹ ਹੋ ਗਿਆ। ਆ ਫੜਨੇ ਬਹੁਤ ਔਖਾ ਬਾਬੇ ਨੂੰ ਖੁੱਡੇ, ਸਹੀ ਦੱਸਾਂ ਤੁਹਾਨੂੰ, ਹਨਾ। ਲੈ ਭਾਈ, ਇਹਦੀ ਕਰਤੀ ਗੁਲਾਬੀ ਬਗਲ, ਠੀਕ ਹੈ, ਤੇ ਤੋਤੇ ਰੰਗੀ ਬਗਲ, ਪੈਰਟ ਗ੍ਰੀਨ ਐਂਡ ਪਿੰਕ। ਆਹ ਚਾਰ ਕਬੂਤਰਾਂ ਦੇ ਰੰਗ ਲਾਇਆ ਤੇ ਇੱਕ ਕਬੂਤਰੀ ਆਪਣੀ ਬਾਹਰ ਫਿਰਦੀ ਹੈ ਗੁਲਾਬੀ ਬਗਲ ਵਾਲੀ। ਤੇ ਬਸ ਥੋੜਾ ਕੰਮ ਹੀ ਰਹਿ ਗਿਆ ਆਪਣੇ ਕੋਲੇ ਵੀ, ਹਨਾ, ਜਿੰਨਾ ਮੇਨ ਮੇਨ ਸਾਰਾ ਮੋਟਾ ਮੋਟਾ ਕੰਮ ਮੁੰਡਾ ਨਾਲ ਲੱਗ ਕੇ, ਹਨਾ, ਕਰਾ ਗਿਆ ਆਪਣੇ, ਕਬੂਤਰ ਕਬਾਤਰ ਅੰਦਰ ਕਰਾ ਗਿਆ, ਕੋਈ ਰੰਗ ਲਵਾ ਗਿਆ, ਹਨਾ, ਸਾਰਾ ਕੁਝ ਕਲੀਅਰ ਆ। ਬਸ ਹੁਣ ਕਬੂਤਰ ਪਾਣੀ ਖਿੱਚ ਗਏ ਲਗਭਗ ਸਾਰੇ, ਇੱਕ ਨੂੰ ਛੱਡ ਕੇ, ਦੋ ਕਬੂਤਰਾਂ ਨੂੰ ਛੱਡ ਕੇ, ਉਹ ਸਾਰਿਆਂ ਵਾਸਤੇ ਬਦਾਮ ਕੱਟ ਕੇ ਪਾ ਦਿੰਦੇ ਆਪਾਂ, ਹਨਾ। ਇਹ ਨਾਲ ਚੱਲ ਆਪਾਂ ਨੂੰ ਸੌਖਾ ਹੋ ਗਿਆ ਯਾਰ, ਬਹੁਤ ਸਾਰਾ ਹੋਇਆ। ਤੇ ਇੱਕ ਗੱਲ ਸੱਚ ਹੋਰ ਸੋਚੀ ਬਈ ਮੈਂ, ਅੱਜ ਆਪਣਾ ਪਹਿਲਾ ਕਬੂਤਰ ਕੱਟਿਆ ਗਿਆ ਬਾਜੀ ਤੇ। ਸਾਰਿਆਂ ਤੋਂ ਪਹਿਲਾਂ ਉੱਥੇ 90-95 ਕਬੂਤਰ ਸੀਗੇ, ਪਹਿਲੇ ਨੰਬਰ ਤੇ, ਠੀਕ ਹੈ। ਅੱਗੋਂ ਤਾਂ ਕਦੇ ਪਹਿਲੇ ਤੇ ਆਏ ਨਹੀਂ, ਪਿੱਛੋਂ ਪਹਿਲੇ ਨੰਬਰ ਤੇ ਆ ਗਏ ਅੱਜ ਆਪਾਂ। ਮੰਨ ਕੇ ਚੱਲ ਵੀ ਪਹਿਲਾ ਕਬੂਤਰ, ਪਹਿਲੀ ਕਬੂਤਰੀ ਆਪਣੀ ਕੱਟੀ ਗਈ ਉੱਥੇ। ਆਹ ਕਿੱਥੇ ਬਾਈ ਛੱਡੀ ਸੀਗੀ, ਹਨਾ, ਮੈਂ ਤਾਂ ਭੁੱਲ ਵੀ ਗਿਆ ਹੁਣ, ਐਂ ਲੱਗਦਾ ਨਹੀਂ ਬਾਈ ਛੱਡੀ ਹੁੰਦੀ ਹੈਗੀ। ਤੜਕੇ 20 ਮਿੰਟਾਂ 'ਚ ਹੀ ਨਿਬੜਿਆ ਇਸ ਤਾਂ ਯਾਰ, ਆਪਣੀ 20 ਮਿੰਟਾਂ ਦੀ ਬਾਜੀ ਸੀ। ਮੈਂ ਉੱਲਾ ਮਾਰਿਆ ਡਕਾ ਕੇ ਕਬੂਤਰੀ, ਕਬੂਤਰੀ ਔਖੀ ਹੁੰਦੀ ਗਈ। ਮੈਂ ਕਿਹਾ ਯਾਰ ਕਬੂਤਰੀ ਨੂੰ ਪਾਣੀ ਵੱਧ ਦੇ ਬੈਠੇ, ਹਨਾ, ਤੇ ਮੈਂ ਕਿਹਾ ਚੱਲ ਵੇਖੀ ਜਾਊਗੀ। ਉਹ ਭਰਾਵਾ ਕਰਾਉਂਦਾ ਲੁਟੀ ਜੀ, ਲੜਦੀ ਜੀ ਫਿਰ, ਲੜਦੀ ਫਿਰ ਇੱਕ ਵਾਰੀ ਤਾਂਹ ਚੜ੍ਹ ਗਈ ਤੇ ਸਿੱਧੀ ਆ ਕੇ ਥੱਲੇ ਕੜੱਚ ਦੇ ਵੱਜੀ ਟਾਵਰ ਤੇ ਪਾਣੀ ਰੱਖ ਕੇ। ਤਾਂ ਚੱਲ ਕੋਈ ਨਾ, ਫਿਰ ਹੁਣ ਜਿਹੜਾ ਕੁਝ ਹੋਣਾ ਸੀ ਨਾ, ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ ਬਈ ਇਹਦੇ 'ਚ, ਹਨਾ, ਵੀ ਜਿਹੜਾ ਕੁਝ ਹੋਇਆ ਤੁਹਾਡੇ ਸਾਹਮਣੇ ਹੋਇਆ, ਕੋਈ ਲੁਕੋ ਨਹੀਂ ਆਪਣਾ ਵੀ ਆਪਾਂ ਐਵੇਂ ਆਖੀ ਚੱਲ ਗਏ ਹਨਾ ਵੀ ਐਂ ਕਰਕੇ ਉਵੇਂ, ਤੁਹਾਡੇ ਸਾਹਮਣੇ ਆ ਬਈ ਜਿਹੜਾ ਕੁਝ ਹੋਣਾ ਸੀ ਹਨਾ। ਫਿਰ ਕੀ ਹੈ, ਬਹਿ ਗਈ ਤਾਂ ਬਹਿ ਗਈ ਯਾਰ, ਪਾਣੀ ਰੋਕ ਕੇ ਬੈਠੀ ਹੈ, ਉਹ ਕਿਹੜਾ ਕੋਈ ਊਂ ਕੋਈ ਚੱਕਰ ਹੈ ਹਨਾ ਵੀ ਬਹਿ ਗਈ ਤਾਂ ਕਰਕੇ। ਤੇ ਬਾਕੀ ਕੋਈ ਆਪਾਂ ਤਾਂ ਸੱਚ ਹੀ ਦੱਸਣਾ ਹੁੰਦਾ ਨਾ, ਆਪਣਾ ਕੋਈ ਲੁਕੋ ਨਹੀਂ ਰੱਖਦੇ। ਐਵੇਂ ਮੈਂ ਹੁਣ ਉੱਥੇ ਵੀਡੀਓ ਹੀ ਨਾ ਬਣਾਉਂਦਾ, ਮੈਂ ਕਹਿੰਦਾ ਭੱਜ ਗਈ ਬਈ ਆਪਣੀ ਤਾਂ ਤੜਕੇ ਓਲੇ ਤੇ, ਹਨਾ, ਉਹ ਗੱਲ 'ਚ ਕੀ ਫਾਇਦਾ ਹੈ? ਜੇ ਭੱਜੀ ਆ ਭੱਜੀ ਆ ਯਾਰ, ਜੇ ਬੈਠੀ ਆ ਤਾਂ ਬੈਠੀ ਆ, ਬਸ ਸਹੀ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਕੋਈ ਇਹਦੇ 'ਚ ਕਿਹੜਾ ਆਪਾਂ ਨੂੰ ਕੋਈ ਮੈਡਲ ਮਿਲ ਜਾਣਾ, ਹਨਾ। ਪਹਿਲੇ ਨੰਬਰ ਤੇ ਦੋਵੇਂ ਗੁਲਾਬੀ ਕੱਛਾਂ ਵਾਲੀ ਆਪਣੀ, ਠੀਕ ਹੈ। ਤੇ ਉਸ ਤੋਂ ਬਾਅਦ ਹੋ ਗਈ ਜੀ ਗੁਲਾਬੀ ਫੂੰਜਾ ਹਰੇ ਟੂਸੇ ਵਾਲੀ। ਆਇਆ, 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 ਆਇਆ ਪੁੱਤ, ਤੇ ਜਿਹੜੀਆਂ ਰਹਿ ਗਈਆਂ ਬਈ ਇਹਨਾਂ ਵਾਸਤੇ ਵੀ ਕੱਟ ਦਈਏ। ਤੇ ਇੱਧਰ ਇਹ ਕਬੂਤਰਾਂ ਨੂੰ ਰੱਜਵੇਂ ਦਾਣੇ ਰੱਖ ਦਈਏ ਬਈ, ਠੀਕ ਹੈ। ਬਦਾਮ ਇਹਨਾਂ ਨੂੰ ਪਾਤੇ ਸੀਗੇ ਪਹਿਲਾਂ। ਖੰਡੋ, ਪਿੱਛੇ ਹਟੋ, ਪਿੱਛੇ, ਪਿੱਛੇ, ਪਿੱਛੇ। ਲਓ ਖਾਓ। ਇਹਨਾਂ ਨੂੰ ਖਾਣ ਦੇ ਡੱਕਵੇਂ ਦਾਣੇ। ਕੱਲੀ ਆਹ ਕਬੂਤਰੀ ਰਹਿ ਗਈ ਯਾਰ, ਇਹਨੂੰ ਹਜੇ ਥੋੜਾ ਟਾਈਮ ਨਾਲ ਲੇਟ ਪਾਵਾਂਗੇ, ਪਾਣੀ ਪੂਣੀ ਦਿੱਤਾ ਉਦੀ ਮੈਂ। ਇੱਧਰ ਇਹ ਕਬੂਤਰਾਂ ਨੂੰ ਵੀ ਰੱਖੀਏ ਬਦਾਮ, ਠੀਕ ਹੈ। ਖੜ ਜਾਓ, ਪਹਿਲਾਂ ਰੱਖੀਏ ਸੱਜੀ ਗੁਲਾਬੀ ਬਗਲ ਵਾਲੇ ਨੂੰ, ਠੀਕ ਹੈ। ਤੇ ਇੱਥੋਂ ਚੱਕ ਲਈਏ ਰੱਤੇ ਨੂੰ, ਰੱਤੇ ਦੇ ਬਦਾਮ ਦੂਜੇ ਪਾਸੇ ਪਏ, ਇੱਕ ਮਿੰਟ ਨੂੰ ਭੇੜ ਦਈਏ। ਵਿਹਲਾ ਰੱਤਾ ਵੀ। ਲਓ ਜੀ, ਰੱਤੇ ਦੇ ਆ ਪਏ। ਚੱਲ ਚੋਬਰਾ, ਖਾਓ ਬਦਾਮ। ਇੱਕ ਰਹਿ ਗਿਆ ਘੰਟ ਵਾਲਾ ਤੇ ਤਿੰਨ ਰਹਿ ਗਏ ਹੱਥ 'ਚ, ਇੱਕ ਕਿਉਂ ਰਹਿ ਗਿਆ? ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਤੇ ਕਬੂਤਰਾਂ ਵਾਲੇ ਪਾਸੇ ਵੀ ਬਈ ਦਾਣਾ ਪਾਣੀ ਪਾਤਾ, ਕੰਮ ਕਲੀਅਰ ਹੈ ਇਹਨਾਂ ਦਾ, ਠੀਕ ਹੈ। ਲਓ ਜੀ, ਤੇ ਹੁਣ ਸਾਰੇ ਕਬੂਤਰਾਂ ਦਾ ਕੰਮ ਨੱਕੀ ਹੋਇਆ ਹਨਾ। ਟਾਈਮ ਦੇਖ ਲਓ, 6 ਵੱਜ ਕੇ 49 ਮਿੰਟ ਹੋ ਗਏ। ਜਦੋਂ ਉੱਡ ਉੱਡ ਕੇ ਆਏ ਸੀ ਤੇ ਹੁਣ ਤਾਂ ਇਹਨਾਂ ਦਾ ਕੰਮ ਕਲੀਅਰ ਹੋਇਆ ਜਮਾਂ, ਓਕੇ ਰਿਪੋਰਟਾਂ, ਖੁੱਡੇ ਛੱਡਣ ਵਾਲੇ ਹੋ ਗਏ। ਤੇ ਇਦੂੰ ਬਾਅਦ ਦੂਜੀ ਸਾਂਭ ਸਮਾਈ ਚੱਲ ਪੈਣੀ, ਜਿਹੜਾ ਕੋਈ ਸਮਾਨ ਸਮੂਨ ਦੇਣਾ ਹੁੰਦਾ ਹੈਗਾ। ਲਓ ਜੀ, ਲਾ ਰੱਖਿਆ ਡਿਊਟੀ ਇਹਨਾਂ ਤੇ ਹਨਾ। ਤੁਹਾਨੂੰ ਦੱਸਿਆ ਵੀ ਆਪਣਾ ਕੰਮ ਨਹੀਂ ਮੁੱਕਦਾ। 6-7 ਵਜੇ ਤਾਂ ਆਪਾਂ ਉੱਡ ਕੇ ਕਬੂਤਰਾਂ ਨੂੰ ਸਾਂਭ ਕੇ ਵਿਹਲੇ ਹੁੰਨੇ ਆ। ਉਦੂੰ ਬਾਅਦ ਬਈ ਆਪਾਂ 8 ਤੋਂ ਬਾਅਦ ਆਹ ਕੰਮ ਹਨਾ, ਤੁਸੀਂ ਸਮਝ ਹੀ ਸਕਦੇ ਹੋ ਯਾਰ। ਚਲੋ ਕੋਈ ਦਿੱਕਤ ਨਹੀਂ, ਵਧੀਆ ਜੀ ਲੱਗਿਆ ਪਿਆ। ਪਰ ਇੱਕ ਗੱਲ ਥੋੜੀ ਜਿਹੀ ਉਹ ਆ ਨਾ ਵੀ ਮੰਨ ਕੇ ਚੱਲ ਦਹੀਂ ਵਾਹਵਾ ਲਿਆਉਣੀ ਪੈਂਦੀ ਆਪਾਂ ਨੂੰ, ਕਿਉਂ ਕਬੂਤਰ ਵਾਹਵਾ ਆਪਣੇ ਕੋਲੇ 25, 20-25 ਕਬੂਤਰ ਹੁੰਦੇ ਦੇਣ ਵਾਲੇ ਲਗਭਗ, ਵੀ ਆਹ ਕੌਲਾ ਅੱਧਾ ਕੌਲਾ ਚਾਹੀਦਾ ਹੁੰਦਾ ਨਾ, ਤਾਂ ਕਰਕੇ ਫਿਰ ਬਈ ਮੈਨੂੰ ਕੁਝ ਗੱਲਾਂ ਦਾ ਸੈਕਰੀਫਾਈਸ ਕਰਨਾ ਪੈਂਦਾ ਬਾਬਿਓ ਹਨਾ। ਮੇਰੀ ਦੋ ਟਾਈਮਾਂ ਦੀ ਦਹੀਂ ਹੁੰਦੀ ਹੈ ਏਡੇ ਏਡੇ, ਮਤਲਬ ਹਿਸਾਬ ਹਿਸਾਬ ਦੇ ਕੌਲੇ। ਫਿਰ ਇੱਕ ਤਾਂ ਮੈਂ ਸੁਬਾਹ ਖਾ ਜਾਂਦਾ ਤੇ ਜਿਹੜੀ ਸ਼ਾਮ ਵਾਲੀ ਹੁੰਦੀ ਹੈ ਮੇਰੇ ਵੰਡੇ ਦੀ, ਉਹ ਫਿਰ ਮੈਂ ਕਬੂਤਰਾਂ ਨੂੰ ਦੇ ਦਿੰਦਾ ਹੁੰਦਾ ਹੈਗਾ ਨਾ। ਲਓ ਜੀ, ਤੇ ਦਹੀਂ ਵਾਲਾ ਪ੍ਰੋਸੈਸ ਆਪਣਾ ਹੋ ਗਿਆ ਕੰਪਲੀਟ, ਠੀਕ ਹੈ। ਲੱਗ ਤਾਂ ਜਾਂਦਾ ਬਈ ਅੱਧਾ ਘੰਟਾ ਹਨਾ, ਪਹਿਲਾਂ ਘੋਲਣ ਘਾਲਣ ਤੇ ਪਾਊਡਰ ਪਾਉਣ ਤੇ ਮਿਕਸ ਕਰਨ ਤੇ ਫਿਰ ਦੇਣ ਤੇ ਹਨਾ। ਚਲੋ ਫਿਰ ਮਿਹਨਤ ਤਾਂ ਲੱਗਣੀ ਆ ਬਾਈ ਹਨਾ ਕਿ ਨਹੀਂ? ਲਗਭਗ ਉੱਡਣ ਵਾਲੇ ਸਾਰੇ ਕਬੂਤਰਾਂ ਨੂੰ ਦੇਤੀ ਬਈ, ਜਿੰਨੇ ਜਿੰਨੇ ਮਤਲਬ ਜਿਹੜੇ ਉੱਡਦੇ ਹੈਗੇ, ਜਿਹੜੇ ਹਜੇ ਕੱਢੇ ਨਹੀਂ ਉਹਨਾਂ ਨੂੰ ਨਹੀਂ ਦਿੱਤੀ ਆਪਾਂ। ਉਹ ਥੋੜੀ ਘਟ ਗਈ, ਕੱਲ ਤੋਂ ਥੋੜੀ ਜਿਹੀ ਹੋਰ ਵਧਾਇਆ ਕਰੂੰ। ਕੱਲ ਨੂੰ ਆਪਦੇ ਤੜਕੇ ਵਾਲੇ ਵੰਡੇ ਚੋਂ ਵੀ ਕੱਢ ਕੇ ਆਥਣ ਵਾਲੇ ਚ ਵਧਾ ਦੂੰਗਾ ਮੈਂ ਇਹਨਾਂ ਵਾਸਤੇ। ਆ ਗਏ ਇੱਧਰਲੇ ਘਰੇ, ਠੀਕ ਆ ਬਾਈ, ਰੋਟੀ ਖਾ ਜਾਂਦੀ ਤੇ ਨਹਾਉਣ ਦੀ ਮੇਰੇ ਚ ਕਪੈਸਿਟੀ ਹੈ ਨਹੀਂ ਸਹੀ ਦੱਸਾਂ ਨਾ, ਮੇਰਾ ਸਿਰ ਸੁਰ ਬਹੁਤ ਜ਼ਿਆਦਾ ਦੁਖੀ ਜਾਂਦਾ। ਤੋਂ ਪਹਿਲਾਂ ਗੋਲੀਆਂ ਲੈ ਕੇ ਹਟਿਆ, ਸਿਰ ਦੀ ਭੈਣ ਨੂੰ ਆਹੀ ਕਸਰ ਰਹਿ ਗਈ ਸੀਗੀ। ਚਲੋ ਕੋਈ ਨਾ ਯਾਰ, ਰਹਿੰਦੇ ਕੰਮ ਹੁਣ ਹਨੇਰੇ 'ਚ ਮੱਥਾ ਮਾਰਨਾ ਪਊ ਇੱਥੇ। ਤੇ ਸੱਚ ਬਈ ਉਹ ਆਪਣੀ ਕਬੂਤਰੀ ਨਹੀਂ ਆਈ ਸੀਗੀ, ਜਿਹੜੀ ਗੁਲਾਬੀ ਬਗਲ ਵਾਲੀ ਆਪਣੀ ਕਬੂਤਰੀ ਮੰਨ ਕੇ ਛਤਰੀ ਤੇ ਆ ਗਈ ਸੀ ਦੁਪਹਿਰੇ, ਉਦੋਂ ਬਾਅਦ ਨੈੱਟ ਤੇ ਬਹਿ ਗਈ, ਉਦੋਂ ਬਾਅਦ ਲਾਹੁਣ ਲੱਗੇ ਉੱਡ ਗਈ ਬਈ ਉਹ, ਮਤਲਬ ਉਦੋਂ ਬਾਅਦ ਫਿਰ ਆਈ ਨਹੀਂ, ਮਤਲਬ ਘਰੇ ਹੀ ਨਹੀਂ ਆਈ ਕਬੂਤਰੀ, ਗੱਲ ਮੁੱਕੀ ਹਨਾ ਉਹ। ਤੇ ਸਪੇਅਰ ਆਪਣਾ ਤਾਂ ਹੀ ਬੈਠਾ ਛਤਰੀ ਤੇ, ਉਹਨੂੰ ਲਾਹ ਦਿੰਦੇ ਆਪਾਂ। ਤੇ ਆਪਣਾ ਸਪੇਅਰ ਵੀ ਲਾਹ ਲਿਆਂਦਾ। ਇੱਕ ਮਿੰਟ, ਇਹਨੂੰ ਵੀ ਛੱਡ ਦਈਏ ਬੈਠਕ 'ਚ ਇੱਧਰ। ਚੱਲ ਸ਼ੇਰਾ, ਦਾਣੇ ਦੂਣੇ ਤੜਕੇ ਖਾ ਲਈਂ, ਮੈਂ ਤਾਂ ਕਹਿਣਾ ਯਾਰ ਕਿ ਹੁਣੇ ਖਾਵੇਂਗਾ? ਕੇਰਾਂ ਲਾਈਟਾਂ ਲੂਟਾਂ ਬੁਝਾ ਹੀ ਦੇਈਏ ਇਹਨਾਂ ਦੀਆਂ। ਤੇ ਠੀਕ ਆ ਬਾਈ, ਬਸ ਕਰ ਦਈਏ ਵਲੌਗ ਦੀ ਐਂਡਿੰਗ ਹਨਾ।
ਥੱਕੇ ਪਏ ਆ ਯਾਰ, ਪਤਾ ਨਹੀਂ ਕੀ ਹੋ ਗਿਆ। ਮਾੜਾ ਜਿਹਾ ਨਾ ਨੀਂਦਰਾ ਹੋ ਜੇ ਤਾਂ ਬੁਰਾ ਹਾਲ ਹੋ ਜਾਂਦਾ ਮੇਰਾ ਤਾਂ, ਸਿਰ ਦੁਖ, ਬੁਖਾਰ ਚੜ੍ਹ, ਹਨਾ। ਮੈਂ ਤਾਂ ਨਹਾਤਾ ਨੂਤਾ ਵੀ ਨਹੀਂ ਗਾ ਵੀ ਬੁਖਾਰ ਚੜ੍ਹਿਆ, ਆਪਾਂ ਸਿਰ ਦੁਖ ਜਾਂਦਾ, ਬੁਰਾ ਹਾਲ ਹੋਇਆ। ਮੈਂ ਤਾਂ ਗੋਲੀਆਂ ਲੈ ਪਿਆ ਸੀ ਇੱਕ ਦੋ ਹੱਥ ਨੇ ਜੇ, ਹੁਣ ਥੋੜ੍ਹਾ ਸੈੱਟ ਹੈ ਕੰਮ ਤੇ ਬਸ ਠੀਕ ਆ। ਬਦਾਮ ਬਦੂਮ ਭਿਓ ਤੇ ਸਾਰਾ ਕੁਝ ਓਕੇ ਰਿਪੋਰਟਾਂ ਹਨਾ, ਕਬੂਤਰਾਂ ਦਾ ਸਾਰਾ ਕੁਝ ਕਰਤਾ ਜਮਾਂ ਕਲੀਅਰ। ਬਸ ਕੱਲ੍ਹ ਨੂੰ ਵਾਰੀ ਵਾਲੇ ਕਬੂਤਰ ਆ ਬਸ ਚਾਰ ਕੁ ਮੇਰੇ ਹਿਸਾਬ ਨਾਲ, ਚਾਰ ਪੰਜ ਕਬੂਤਰ ਉਡਾਉਣੇ ਆ ਕੱਲ੍ਹ ਨੂੰ, ਜ਼ਿਆਦਾ ਨਹੀਂ। ਤੇ ਹੋਰ ਸਾਰਾ ਕੁਝ ਕੀ ਹੋਇਆ ਹਨਾ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੱਜ ਦੇ ਦਿਨ ਦਾ। ਸੁਬਾਹ ਸੁਬਾਹ ਤਾਂ ਬਾਜੀ ਵਾਲੀ ਸਿਰਾ ਲੱਗੀ ਆਪਣੀ ਹਨਾ, ਇੱਕ ਮਿੰਟ, ਉਹ ਤਾਂ ਵਾਰੀ ਵਾਰੀ ਕਹਿਣ ਦੀ ਲੋੜ ਹੀ ਨਹੀਂ ਆਪਾਂ ਨੂੰ। ਤੇ ਬਾਕੀ ਤੁਸੀਂ ਇੱਕ ਵਾਰੀ ਉਹ ਕਬੂਤਰੀ ਦਾ ਉਹ ਦੇਖ ਲਓ ਨਾ, ਸਾਰਾ ਟਾਈਮ ਟੇਬਲ ਕੀ ਸੀਗਾ, ਇੱਥੋਂ ਲੈ ਕੇ ਲੈ ਕਰੋ ਚੈੱਕ, ਠੀਕ ਹੈ। ਪਹਿਲਾਂ ਤਾਂ ਇਹ ਦੇਖ ਲਿਆ ਤੇ ਹੁਣ ਦੇਖ ਲਓ ਦੂਜੇ ਪਾਸੇ ਵਾਲਾ ਵੀ ਕੀ ਸੀਨ ਰਿਹਾ ਸਾਰਾ ਕਬੂਤਰੀ ਦਾ। ਤੇ ਪਾਣੀ ਵੇਖੋ 6, 12, 10, 20, 26 ਤੇ ਬਾਜੀ ਤੇ ਦਿੱਤਾ ਉਹਨੂੰ ਅਸੀਂ ਲਗਭਗ 60 ml, ਯਾਨੀ ਕਿ 55 ਦਿੱਤਾ, ਕੁਛ ਪੋਟੇ 'ਚ ਪਿਆ ਸੀ। ਤੇ ਤੜਕੋ ਤੜਕੀ ਉਹ ਬਸ ਜਾਂ ਦੇਰ ਬਹਿ ਗਈ, ਗੱਲ ਮੁੱਕੀ, ਹਰ ਗਏ ਅਸੀਂ, ਸਿੱਧਾ ਹੀ ਹਿਸਾਬ ਹੈ। 20 ਮਿੰਟ ਉੱਡੀ ਆ, ਹਰ ਗਏ। ਐ ਨਹੀਂ ਕਹਿੰਦੇ ਵੀ ਉਹ ਹੋ ਗਿਆ, ਐ ਹੋ ਗਿਆ, ਬਸ ਹਰੇ ਆ ਤਾਂ ਹਰੇ ਆ ਯਾਰ, ਇਹ ਟੈਨਸ਼ਨ ਵਾਲੀ ਗੱਲ ਨਹੀਂ, ਅਸੀਂ ਤਾਂ ਬੇਸ਼ਰਮ ਆ ਜਮਾਂ। ਅਸੀਂ ਤਾਂ ਹੀ ਛੱਡਾਂਗੇ, ਹਰੀ ਆ ਅੱਗੇ, ਹਰੀ ਅੱਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਹੁਣ ਹਨਾ ਬਈ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।